ਪਰਮ ਸਤਿਕਾਰਯੋਗ ਸਤਸੰਗੀਓ, ਇੱਕ ਵਾਰ ਫੇਰ ਰਸਨਾ ਪਵਿੱਤਰ ਕਰੋ। ਸਾਰੇ ਗੱਜ ਕੇ ਆਖੋ, ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ। ਗੁਰਬਾਣੀ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਦਾ ਫਰਮਾਨ ਹੈ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੋ ਗੁਰ ਕੈ ਭਾਣਾ ਵਿੱਚ ਆਵੈ, ਆਪਣਾ ਭਾਣਾ ਜੋ ਚੱਲੈ ਭਾਈ, ਸੋ ਵਿਛੜ ਚੋਟਾਂ ਖਾਵੈ। ਦੋ ਹੀ ਤੁਕਾਂ ਵਿੱਚ ਸੱਚੇ ਪਾਤਸ਼ਾਹ ਜੀ ਨੇ ਹੁਕਮ ਅਨੁਸਾਰ ਚੱਲਣ ਵਾਲੇ ਨੂੰ ਕੀ ਪ੍ਰਾਪਤ ਹੁੰਦਾ ਤੇ ਸਤਿਗੁਰੂ ਦੇ ਹੁਕਮ ਤੋਂ ਲਾਂਭੇ ਹੋ ਕੇ ਕਿਸ ਤਰ੍ਹਾਂ ਦੀ ਭਟਕਣਾ ਪ੍ਰਾਪਤ ਹੁੰਦੀ ਹੈ। ਗੁਰ ਕਾ ਬਚਨ ਬਸੈ ਜੀਅ ਨਾਲੇ, ਜਲ ਨਹੀਂ ਡੂਬੈ ਤਸ ਕਰ ਨਹੀਂ ਲੇਵੈ, ਪਾਹਿ ਨ ਸਾਕੈ ਜਾਲੇ। ਜੇ ਸਿੱਖ ਸਤਿਗੁਰ ਦੇ ਬਚਨ ਤੇ ਚੱਲਦਾ ਤੇ ਸਤਿਗੁਰ ਦਾ ਬਚਨ ਉਹਨੂੰ ਅੱਗ 'ਚ ਨਹੀਂ ਸੜਨ ਦਿੰਦਾ, ਪਾਣੀ 'ਚ ਨਹੀਂ ਡੁੱਬਣ ਦਿੰਦਾ, ਉਹਨੂੰ ਚੋਰਾਂ ਤੋਂ ਬਚਾ ਲੈਂਦਾ, ਉਹਨੂੰ ਦੁਨੀਆ ਦਾ ਕੋਈ ਦੁੱਖ ਨਹੀਂ ਲੱਗਦਾ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਜੇ ਸਤਿਗੁਰੂ ਦੀ ਬਖਸ਼ਿਸ਼ ਹੋ ਜਾਂਦੀ ਹੈ, ਸਤਿਗੁਰੂ ਖੁਸ਼ੀਆਂ ਬਖਸ਼ ਦਿੰਦਾ ਤੇ ਫਿਰ ਸਿੱਖ ਨੂੰ ਕਰੋੜਾਂ ਰਾਜ ਸੁੱਖ ਪ੍ਰਾਪਤ ਹੋ ਜਾਂਦੇ ਨੇ, ਲੱਖਾਂ ਖੁਸ਼ੀਆਂ ਮਿਲ ਜਾਂਦੀਆਂ ਨੇ। ਪਰ ਦੂਸਰੇ ਬੰਨੇ ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਘਾਓ ਕਰਾਇਂਦਾ, ਵੱਡੇ ਵੱਡੇ ਰਾਜਿਆਂ ਦਾ ਕੱਖ ਨਹੀਂ ਰਹਿੰਦਾ। ਸੋ ਸਾਧ ਸੰਗਤ ਜੀ, ਆਪਾਂ ਇਕੱਠੇ ਹੋਏ ਹਾਂ ਇਸ ਤਰ੍ਹਾਂ ਦੀਆਂ ਕਥਾ ਕਹਾਣੀਆਂ ਸੱਚੇ ਪਾਤਸ਼ਾਹ ਜੀ ਦੇ ਕੌਤਕ ਯਾਦ ਕਰਨ ਲਈ, ਇੱਕ ਦੂਸਰੇ ਕੋਲੋਂ ਸੁਣ ਕੇ ਸਾਡੀ ਸਰਧਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਣ ਸਕੇ, ਅਸੀਂ ਆਪਣਾ ਭੈਣੀ ਸਾਹਿਬ ਆਇਆ ਸਫਲ ਕਰ ਸਕੀਏ। ਹੁਣ ਤੁਸੀਂ ਸੁਣੋ, ਸੰਤ ਬਲਦੇਵ ਸਿੰਘ ਜੀ ਰਾਣੀਆਂ ਤੋਂ ਨੇ, ਸੁਪੁੱਤਰ ਸੰਤ ਨਰੈਣ ਸਿੰਘ ਜੀ, ਇਹ ਤੁਹਾਨੂੰ ਸੁਣਾਉਣਗੇ ਕਿਵੇਂ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਦੇ ਹੁਕਮ ਤੋਂ ਥੋੜਾ ਜਿਹਾ ਲਾਂਭੇ ਹੋ ਕੇ ਕੀ ਸਜ਼ਾ ਮਿਲੀ ਤੇ ਜੇ ਬਖਸ਼ਾ ਲਿਆ ਮਨੋਂ ਹੋ ਕੇ ਤੇ ਉਹ ਸਜ਼ਾ ਇਹਨਾਂ ਦੀ ਕਿਵੇਂ ਕੱਟੀ ਗਈ। ਇਹ ਤੁਸੀਂ ਸੁਣੋ ਅਲੌਕਿਕ ਕਥਾਵਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਸੰਤ ਬਲਦੇਵ ਸਿੰਘ ਜੀ ਤੋਂ।
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਧ ਸੰਗਤ ਜੀ, ਇੱਕ ਵਾਰੀ ਸਾਰੇ ਰਸਨਾ ਨੂੰ ਪਵਿੱਤਰ ਕਰਨ ਵਾਸਤੇ ਸਾਰੇ ਇੱਕ ਵਾਰੀ ਇੱਕ ਧਾਰਨ ਛੋਟੀ ਜਿਹੀ ਮੈਂ ਪੜ੍ਹਨ ਲੱਗਾ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕੀ ਚੋਜ ਨੇ, ਚੋਜ ਤਾਂ ਬਹੁਤ ਬੇਅੰਤ ਨੇ, ਆਪ ਸਾਰੇ ਸਰਵਣ ਕਰਦੇ ਹੋ ਹਰ ਵੇਲੇ ਹੀ। ਮੈਂ ਆਪ ਜੀ ਨੂੰ ਇੱਕ ਤੁਕ ਪੜ੍ਹ ਕੇ ਫਿਰ ਆਪਣੀ ਸਾਖੀ ਜਿਹੜੀ ਹੈ ਉਹ ਸੁਣਾਵਾਂਗਾ। ਸਾਰੇ ਸਾਧ ਸੰਗਤ ਪੜ੍ਹੇ। ਸਤਿਗੁਰ ਮੇਰੇ ਕੀ ਵਡਿਆਈ, ਸਤਿਗੁਰ ਮੇਰੇ ਕੀ ਵਡਿਆਈ। ਪ੍ਰਗਟ ਪਈ ਹੈ ਸਭਨੇ ਥਾਈ, ਪ੍ਰਗਟ ਪਈ ਹੈ ਸਭਨੇ ਥਾਈ।
ਇੱਕ ਵਾਰੀ ਸਾਰੇ ਹੀ ਫੇਰ ਰਸਨਾ ਨੂੰ ਪਵਿੱਤਰ ਕਰਨ ਵਾਸਤੇ ਸਾਰੇ ਆਖੋ, ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਮਹਾਰਾਜ। ਸਾਧ ਸੰਗਤ ਜੀ, ਸੰਨ 77 ਦੀ ਗੱਲ ਹੈ, ਜਿਹੜਾ ਕਿ ਮੇਰੇ ਨਾਲ ਹੱਡ ਬੀਤੀ ਇਸ ਤਰ੍ਹਾਂ ਦੀ ਵਰਤਿਆ ਸੀ ਕਿ ਮੈਂ ਅੰਮ੍ਰਿਤਸਰ ਦੇ ਵਿੱਚ ਸਾਹਿਬ ਸ੍ਰੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਹੁਕਮ ਅਨੁਸਾਰ ਰਾਗ ਵਿੱਦਿਆ ਸਿੱਖ ਰਿਹਾ ਸਾਂ। ਅੰਮ੍ਰਿਤਸਰ ਦੇ ਵਿੱਚ ਰਾਗ ਵਿੱਦਿਆ ਸਿੱਖਦਿਆਂ ਹੋਇਆਂ ਹਰ 1-2 ਮਹੀਨੇ ਬਾਅਦ ਮੈਂ ਸਰਸੇ ਜਾਇਆ ਕਰਦਾ ਸਾਂ। ਜਿਸ ਵੇਲੇ ਸਰਸੇ ਪਹੁੰਚਿਆ ਈ ਤੇ ਉਸ ਦਿਨ ਉੱਥੋਂ ਦਾ ਠੇਕੇਦਾਰ ਸੰਤੋਖ ਸਿੰਘ ਹੈ, ਉਹਨਾਂ ਨੇ ਆਪਣੇ ਘਰ ਪੋਤਰੇ ਦੀ ਖੁਸ਼ੀ ਦੇ ਵਿੱਚ ਆਸਾ ਦੀ ਵਾਰ ਲਾਉਣ ਦਾ ਸਾਰੀ ਸਾਧ ਸੰਗਤ ਨੂੰ ਕਹਿ ਰਹੇ ਸਨ ਤੇ ਮੇਰਾ ਸਹੁਰਾ ਘਰ ਵੀ ਸਰਸੇ ਸੀ। ਰਾਤ ਮੈਂ ਅੰਮ੍ਰਿਤਸਰੋਂ ਉੱਥੇ ਰਾਤ ਜਿਸ ਵੇਲੇ ਰਿਹਾ ਤੇ ਉਹਨਾਂ ਨੇ ਅਰਜ਼ ਕਰ ਰਹੇ ਸਨ ਸਾਰਿਆਂ ਅੱਗੇ। ਜਦੋਂ ਮੈਨੂੰ ਵੇਖਿਆ ਤੇ ਉਹ ਹੋਰ ਖੁਸ਼ੀ ਹੋ ਗਈ। ਉਹਨਾਂ ਨੂੰ ਆਖਣ ਲੱਗੇ, ਬਲਦੇਵ ਸਿੰਘ ਆ ਗਿਆ ਤੇ ਆਪਾਂ ਆਸਾ ਦੀ ਵਾਰ ਸਾਡਾ ਹੋਰ ਵਧੀਆ ਲੱਗ ਜਾਏਗੀ ਤੇ ਸਵੇਰੇ ਤੁਸੀਂ ਜ਼ਰੂਰ ਵਾਰ ਲਾ ਕੇ ਫੇਰ ਹੀ ਕਿਤੇ ਜਾਣਾ। ਉਹ ਆਸਾ ਦੀ ਵਾਰ ਮੈਂ ਉਹਨਾਂ ਦੇ ਘਰ ਜਾ ਕੇ ਸਵੇਰੇ ਲਾਈ। ਸਾਧ ਸੰਗਤ ਜੀ, ਜਦੋਂ 2-3 ਮਹੀਨੇ ਬੀਤ ਗਏ, ਉਹ ਕਾਰਨ ਇਹ ਸੀ ਕਿ ਉਹਨਾਂ ਦੇ ਘਰ ਲਾਉਣੀ ਨਹੀਂ ਸੀ ਵਾਰ। ਉਹਨਾਂ ਨੇ ਲੜਕੀ ਦਾ ਰਿਸ਼ਤਾ ਜਿਹੜਾ ਸੀ, ਲੜਕੀ ਦਾ ਵਿਆਹ ਜਿਹੜਾ ਸੀ, ਉਹ ਆਪਣੀ ਖੁੱਲ੍ਹੀ ਮਰਿਆਦਾ ਨਾਲ ਕੀਤਾ ਹੋਇਆ ਸੀ। ਸਤਿਗੁਰੂ ਰਾਮ ਸਿੰਘ ਜੀ ਦੀ ਮਰਿਆਦਾ ਅਨੁਸਾਰ ਨਹੀਂ ਸੀ ਹੋਇਆ ਹੋਇਆ ਉਹਨਾਂ ਦਾ ਆਨੰਦ ਕਾਰਜ, ਉਹ ਲੜਕੀ ਦਾ ਉਹਨਾਂ ਦੇ ਦਾ। ਤੇ ਸੱਚੇ ਪਾਤਸ਼ਾਹ ਜੀ ਨੇ ਇਸ ਕਰਕੇ ਨਾਰਾਜ਼ ਹੋ ਕੇ ਉਹਨਾਂ ਨੂੰ ਕਿਹਾ ਸੀ ਵੀ ਇਹਦੇ ਨਾਲ ਕੋਈ ਨਾ ਵਰਤੇ। ਪਰ ਮੈਨੂੰ ਪਤਾ ਨਹੀਂ ਸੀ ਕਿ ਮੈਂ ਅੰਮ੍ਰਿਤਸਰ ਸਾਂ, ਮੈਨੂੰ ਪਤਾ ਨਹੀਂ ਸੀ ਕਿ ਮੈਂ ਜਾਣਾ ਉਹਨਾਂ ਦੇ ਘਰ ਜਾਂ ਨਹੀਂ ਜਾਣਾ। ਇਹ ਸਮਾਂ ਉਸ ਵੇਲੇ ਬਣ ਗਿਆ ਜਿਸ ਵੇਲੇ ਮੈਂ ਵਾਰ ਲਾ ਲਈ। 2-3 ਮਹੀਨੇ ਬਾਅਦ ਫੇਰ ਉੱਥੇ ਹੀ ਸਰਦਾਰ ਤੇਜਾ ਸਿੰਘ ਜੀ, ਉਹ ਉਰਲੇ ਪਾਸੇ ਡਾਕਖਾਨੇ ਦੇ ਕੋਲ ਹੀ ਉਹਨਾਂ ਦਾ ਘਰ ਸੀ, ਉੱਥੇ ਆਸਾ ਦੀ ਵਾਰ ਲੱਗੀ। ਸਾਹਿਬ ਸ੍ਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਸਤਿਗੁਰੂ ਜੀ ਦੇ ਨਾਲ ਹੀ ਮੈਂ ਉਸ ਦਿਨ ਉੱਥੇ ਵਾਰ 'ਚ ਪਹੁੰਚਿਆ। ਜਿਸ ਵੇਲੇ ਪਹੁੰਚਿਆ ਤੇ ਵਾਰ ਸਮਾਪਤੀ ਹੋ ਗਈ। ਵਾਜਾ ਮੈਂ ਵਜਾ ਰਿਹਾ ਸੀ, ਸਾਹਮਣੇ ਬੈਠੇ ਹਾਂ। ਉਹ ਸੰਤੋਖ ਸਿੰਘ ਜਿਸ ਨੇ ਲੜਕੀ ਦਾ ਆਨੰਦ ਕਾਰਜ ਕੀਤਾ ਸੀ ਘਰ ਵਿੱਚ, ਉਹ ਆਣ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕ ਕੇ ਤੇ ਉਹ ਸਾਧ ਸੰਗਤ ਦੇ ਪਿਛਲੇ ਪਾਸੇ ਖਲੋ ਰਿਹਾ। ਮੱਥਾ ਨਹੀਂ ਉਹਨੇ ਟੇਕਿਆ ਸਤਿਗੁਰੂ ਜੀ ਨੂੰ ਕੋਲ ਆ ਕੇ, ਦੂਰੋਂ ਹੀ ਮੱਥਾ ਟੇਕ ਕੇ ਤੇ ਬਾਹਰ ਦਾ ਬਾਹਰ ਖਲੋਤਾ। ਸੱਚੇ ਪਾਤਸ਼ਾਹ ਜੀ ਨੇ ਆਸਾ ਜੀ ਵਾਰ ਦਾ ਭੋਗ ਪੈਂਦਿਆਂ ਸਾਰ ਉਹਨਾਂ ਨੇ ਆਖਿਆ ਵੀ ਸੰਤੋਖ ਸਿੰਘ ਨੂੰ ਕਿਉਂ ਸੱਦਿਆ? ਘਰ ਵਾਲਿਆਂ ਨੂੰ ਪੁੱਛਿਆ। ਘਰ ਵਾਲਿਆਂ ਨੇ ਆਖਿਆ, ਅਸਾਂ ਨਹੀਂ ਸੱਦਿਆ ਜੀ, ਆਪਣੇ ਆਪ ਹੀ ਆ ਗਿਆ ਸੀ। ਉਹਦੀ ਤੇ ਇੱਥੇ ਖਲਾਸੀ ਹੋ ਗਈ। ਕੋਲੋਂ ਇੱਕ ਨੇ ਕਹਿ ਦਿੱਤਾ ਵੀ ਸੱਚੇ ਪਾਤਸ਼ਾਹ ਜੀ, ਇਹਦੇ ਘਰ ਸਾਰਾ ਹੀ ਜਥਾ ਜਿਹੜਾ ਹੈ ਨਾ, ਇਹ ਕੀਰਤਨ ਕਰਦਾ ਰਿਹਾ, ਕੀਰਤਨ ਇਹਦੇ ਘਰ ਹੋਇਆ, ਸਾਧ ਸੰਗਤ ਇਹਦੇ ਘਰ ਜਾਂਦੀ ਹੈ। ਸੱਚੇ ਪਾਤਸ਼ਾਹ ਜੀ ਨੇ ਹੁਕਮ ਕੀਤਾ ਵੀ ਮੈਂ ਹੋਰ ਫੇਰ ਪੁੱਛਾਂਗੇ ਕਿਸੇ ਨੂੰ, ਪਹਿਲਾਂ ਜਿਹੜੇ ਜਥਾ ਸੀ ਨਾ, ਉਹ ਖੜ੍ਹਾ ਹੋਵੇ। ਤੇ ਸਾਧ ਸੰਗਤ ਜੀ, ਮੇਰੇ ਪਿੱਛੇ ਸਾਰੇ ਉਹ ਜਥੇ ਵਾਲੇ ਬੈਠੇ ਸਨ। ਮੈਂ ਇਸ਼ਾਰਾ ਪਿੱਛੋਂ ਐਦਾਂ ਹੱਥ ਕਰਕੇ ਕੀਤਾ ਵੀ ਉੱਠੋ ਤਾਂ ਵੇ, ਉਹ ਮੇਰੇ ਪਿਛਲੇ ਸਾਰੇ ਉੱਠ ਬੈਠੇ।
ਉੱਠੇ ਤੇ ਸੱਚੇ ਪਾਤਸ਼ਾਹ ਜੀ ਆਖਣ ਲੱਗੇ ਵੀ ਇਹ ਸਾਰੇ ਛੈਣੇ ਵਜਾਉਣ ਵਾਲੇ ਜਥੇਦਾਰ ਕਿਹੜਾ ਸੀ? ਤੇ ਜਥੇਦਾਰ ਤੇ ਉਸ ਵੇਲੇ ਮੈਂ ਹੀ ਸੀਗਾ, ਉਦੋਂ ਵੀ ਵਕਤ ਦੇ ਉੱਤੇ ਮੈਂ ਹੀ ਬੈਠਾ ਸਾਂ। ਤੇ ਮੈਂ ਇਸ ਤਰ੍ਹਾਂ ਵਾਜੇ ਦੇ ਉੱਤੇ ਹੱਥ ਧਰ ਕੇ ਨਮਸਕਾਰ ਕੀਤੀ। ਅਜੇ ਨਮਸਕਾਰ ਕਰਦਾ ਹੀ ਸਾਂ ਤੇ ਸੱਚੇ ਪਾਤਸ਼ਾਹ ਜੀ ਕੁਛ ਨਾਰਾਜ਼ ਹੋ ਗਏ। ਇਹ ਇੰਨੇ ਨਾਰਾਜ਼ ਹੋਏ ਕਿ ਮੈਂ ਕਹਿ ਨਹੀਂ ਸਕਦਾ। ਮੈਂ ਦੱਸਾਂ ਕਿ ਮੇਰੇ ਤੇ ਕਿਉਂ ਇਹ ਦਿਨ ਆ ਗਿਆ। ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਜਾਂ ਕਰਨੀ ਸੀ ਕੁਛ, ਮੇਰਾ ਕਰਮ ਇਹੋ ਜਿਹਾ ਸੀ। ਸੱਚੇ ਪਾਤਸ਼ਾਹ ਜੀ ਦੇ ਇੰਨੇ ਗੁੱਸੇ ਹੋਣ ਤੇ ਕਿਸੇ ਨੂੰ ਉਹਨਾਂ ਨੇ ਕੁਛ ਨਹੀਂ ਆਖਿਆ, ਸਿਰਫ ਇੱਕ ਮੇਰੇ ਤੇ, ਪਤਾ ਨਹੀਂ ਉਹ ਸੰਗੀਤ ਦੀ ਉਧਰੋਂ ਮੈਨੂੰ ਵਿੱਦਿਆ ਦੇ ਰਹੇ ਸਨ, ਇਸ ਕਰਕੇ ਕੁਛ ਉਹਨਾਂ ਨੇ ਆਪਣਾ ਤੇ ਜਤਲਾਇਆ। ਸੱਚੇ ਪਾਤਸ਼ਾਹ ਜੀ ਆਖਣ ਲੱਗੇ ਕਿ ਤੂੰ ਕੁੱਛੜ ਪੈ ਕੇ ਦਾੜ੍ਹੀ ਖੋਹਣ ਡਿਆ। ਮੈਨੂੰ ਉਸ ਵੇਲੇ ਇਸ ਤਰ੍ਹਾਂ ਜਾਪ ਰਿਹਾ ਸੀ ਕਿ ਮੈਨੂੰ ਧਰਤੀ ਵੇਲ ਦੇ ਤੇ ਮੈਂ ਗਰਕ ਹੋ ਜਾਵਾਂ। ਮੇਰਾ ਇੰਨਾ ਮਤਲਬ ਉਸ ਵਕਤ ਮਨ ਮੇਰਾ ਬਣ ਚੁੱਕਿਆ ਸੀ। ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਮਨ ਨੂੰ ਮੇਰੇ ਨੂੰ ਡੋਲਣੋਂ ਬਚਾਇਆ। ਪਰ ਮੈਂ ਅਰਜ਼ ਕਰਦਾ ਸਾਂ, ਸੱਚੇ ਪਾਤਸ਼ਾਹ ਜੀ ਮੈਨੂੰ ਪਤਾ ਨਹੀਂ ਸੀ। ਆਖਣ ਲੱਗੇ, ਮੈਂ ਤੇਰੀ ਇੱਕ ਵੀ ਨਹੀਂ ਸੁਣਨੀ। ਸੱਚੇ ਪਾਤਸ਼ਾਹ ਜੀ ਉਸ ਵਕਤ ਸੁਣਿਆ ਵੀ ਕੋਈ ਨਹੀਂ। ਸੱਚੇ ਪਾਤਸ਼ਾਹ ਜੀ ਉੱਥੋਂ ਇੱਕਦਮ ਉੱਠ ਬੈਠੇ ਤੇ ਘਰ ਵਾਲੇ ਆਖਣ ਲੱਗੇ, ਜੀ ਸਾਡਾ ਤਾਂ ਮੇਲਾ ਅਖੰਡ ਪਾਠ ਰੱਖਿਆ ਸੀ, ਸਾਧ ਸੰਗਤ ਬੜੀ ਆਈ ਹੋਈ ਸੀ, ਜਲੇਬਾਂ ਦਾ ਲੰਗਰ ਵੀ ਸੀ। ਤੇ ਸੱਚੇ ਪਾਤਸ਼ਾਹ ਜੀ ਆਖਣ ਲੱਗੇ ਕਿ ਮੈਂ ਹੁਣ ਨਹੀਂ, ਮੇਰਾ ਮਨ ਜਿਹੜਾ ਉਹ ਖਰਾਬ ਹੋ ਗਿਆ, ਮੈਂ ਨਹੀਂ ਹੁਣ ਇੱਥੇ ਰੁਕਣਾ। ਸੋ ਉਹਨਾਂ ਨੇ ਘਰ ਵਾਲਿਆਂ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ ਸਾਡਾ ਮੇਲਾ ਇਸੇ ਤਰ੍ਹਾਂ ਬਣਿਆ ਰਵੇ ਤੇ ਲੰਗਰ ਛਕ ਕੇ ਜ਼ਰੂਰ ਜਾਓ ਜੀ, ਭੋਗ ਲਾ ਕੇ ਜਾਓ। ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਮਨ ਖਰਾਬ ਹੋ ਗਿਆ, ਤੁਸੀਂ ਇਸ ਤਰ੍ਹਾਂ ਕਰੋ, ਲੰਗਰ ਜਿਹੜਾ ਹੈ ਮੇਰਾ ਇਹ ਗੱਡੀ 'ਚ ਰੱਖ ਦਿਓ ਤੇ ਮੈਂ ਜੀਵਨ ਨਗਰ ਚੱਲ ਕੇ ਛਕਾਂਗਾ। ਇੱਥੋਂ ਤੱਕ ਸੱਚੇ ਪਾਤਸ਼ਾਹ ਨੇ ਪ੍ਰਵਾਨਗੀ ਕਰ ਲਈ। ਪਰ ਮੈਂ ਬੜਾ ਯਤਨ ਕੀਤਾ ਕਿ ਸੱਚੇ ਪਾਤਸ਼ਾਹ ਜੀ ਮੈਨੂੰ ਉਥੋਂ ਬਖਸ਼ਬੰਦੀ ਕਰਨ। ਸੱਚੇ ਪਾਤਸ਼ਾਹ ਜੀ ਉਥੋਂ ਤੁਰ ਪਏ। ਫਿਰ ਮੇਰਾ ਹੋਰ ਕੋਈ ਚਾਰਾ ਨਹੀਂ ਚੱਲਿਆ। ਮਾਤਾ ਜੀ ਸਨ, ਮਾਤਾ ਜੀ ਅੱਗੇ ਮੈਂ ਅਰਜ਼ ਕੀਤੀ, ਗਰੀਬ ਨਵਾਜ਼ ਮੇਰੇ ਤੇ ਕਿਰਪਾ ਕਰੋ, ਮੈਨੂੰ ਪਤਾ ਨਹੀਂ ਸੀ, ਮੇਰੇ ਕੋਲ ਆ ਭੁੱਲ ਹੋ ਗਈ ਹੈ। ਮਾਤਾ ਜੀ ਆਖਣ ਲੱਗੇ, ਹੁਣ ਗੁੱਸੇ ਬੜੇ ਨੇ ਸੱਚੇ ਪਾਤਸ਼ਾਹ ਜੀ ਗੱਡੀ ਦੇ ਵਿੱਚ, ਜੇ ਤਾਂ ਕੋਈ ਗੱਲ ਹੋਈ ਤਾਂ ਮੈਂ ਕਰਾਂਗੀ, ਜੇ ਨਾ ਨਾ ਹੋਈ ਤਾਂ ਤੂੰ ਜੀਵਨ ਨਗਰ ਆ ਜਾ ਹੁਣੇ, ਉੱਥੇ ਚੱਲ ਕੇ ਤੇ ਫਿਰ ਸੋਚਾਂਗੇ ਕੀ ਕੁਛ ਕਰਨਾ ਹੈ। ਮੈਂ ਸਾਧ ਸੰਗਤ ਜੀ ਉਸੇ ਵੇਲੇ ਹੀ ਸੱਚੇ ਪਾਤਸ਼ਾਹ ਜੀ ਦੇ ਗੱਡੀ ਦੇ ਬਾਅਦ ਵਿੱਚ ਮੈਂ ਵੀ ਉੱਥੋਂ ਬੱਸ ਲਈ ਤੇ ਜੀਵਨ ਨਗਰ ਗਿਆ। ਜੀਵਨ ਨਗਰ ਜਾ ਕੇ ਮੈਂ ਮਾਤਾ ਜੀ ਅੱਗੇ ਅਰਜ਼ ਕੀਤੀ ਤੇ ਮਾਤਾ ਜੀ ਆਖਣ ਲੱਗੇ, ਸੱਚੇ ਪਾਤਸ਼ਾਹ ਜੀ ਬਿਰਾਜ ਗਏ ਨੇ ਤੇ ਗੱਲ ਕੋਈ ਵੀ ਨਹੀਂ ਹੋਈ, ਗੁੱਸੇ 'ਚ ਸਾਂ, ਸੱਚੇ ਪਾਤਸ਼ਾਹ ਜੀ ਬੋਲੇ ਹੀ ਨਹੀਂ ਰਸਤੇ 'ਚ। ਮੈਂ ਕਿਹਾ ਚਲੋ ਹੁਣ ਕਰ ਦਿਓ ਕਿਰਪਾ, ਹੁਣ ਅਰਜ਼ ਕਰ ਦਿਓ ਮੇਰੇ ਵੱਲੋਂ, ਤੇ ਉਹ ਮੇਰੀ ਤੇ ਸੁਣਦੇ ਹੀ ਨਹੀਂ, ਤੁਸੀਂ ਕਰੋ ਕਿਰਪਾ। ਮਾਤਾ ਜੀ ਨੇ ਮੈਨੂੰ ਇੱਕੋ ਹੀ ਸਿੱਖਿਆ ਦਿੱਤੀ ਕਿ ਤੁਸੀਂ ਕੀਰਤਨ ਕਰਦੇ ਹੋ, ਦੀਵਾਨ ਲਾਉਂਦੇ ਹੋ, ਜੇ ਤੁਹਾਡਾ ਕੋਈ ਤੁਹਾਨੂੰ ਐਸਾ ਫਾਇਦਾ ਨਹੀਂ ਪਹੁੰਚਣਾ, ਭਾਵੇਂ 2 ਸਾਲ ਸੱਚੇ ਪਾਤਸ਼ਾਹ ਜੀ ਕੋਲੋਂ ਬਖਸ਼ਬੰਦੀ ਨਾ ਕਰਾਓ, ਚਾਹੇ 10 ਸਾਲ ਨਾ ਕਰਾਓ, ਤੁਹਾਡਾ ਕੀਰਤਨ ਕਰਨ ਦਾ ਤਾਂ ਫਾਇਦਾ ਹੈ ਵੀ ਤੂੰ ਅੱਜ ਹੀ ਬਖਸ਼ਬੰਦੀ ਕਰਾ ਲੈ। ਮੈਂ ਕਿਹਾ ਮੇਰੇ ਨਾਲ ਬੋਲਦੇ ਹੀ ਨਹੀਂ, ਮੇਰੀ ਗੱਲ ਸੁਣਦੇ ਹੀ ਨਹੀਂ, ਤੇ ਮੈਂ ਬਖਸ਼ਬੰਦੀ ਕਿਸ ਤਰ੍ਹਾਂ ਕਰਾਵਾਂ? ਆਖਣ ਲੱਗੇ, ਉਹਨਾਂ ਨੇ ਗੁਰ ਦੱਸ ਦਿੱਤਾ, ਮੈਨੂੰ ਬੜਾ ਯਾਦ ਰਹਿੰਦਾ। ਮੈਂ ਕਿਹਾ ਮਾਵਾਂ ਦੇ ਸੁਭਾਅ ਵੀ ਇਸ ਤਰ੍ਹਾਂ ਹੀ ਹੁੰਦੇ ਨੇ। ਔਰ ਉਹਨਾਂ ਨੇ ਉਹ ਜਿਸ ਤਰ੍ਹਾਂ ਦਾ ਉਹਦਾ ਬਚਨ ਕੀਤਾ, ਉਸੇ ਤਰ੍ਹਾਂ ਹੀ ਵਾਕਿਆ ਵਰਤਿਆ। ਆਖਣ ਲੱਗੇ, ਬਲਦੇਵ ਤੂੰ ਜਿੱਧਰ ਵੀ ਜਾਂਦੇ ਨੇ ਨਾ ਸੱਚੇ ਪਾਤਸ਼ਾਹ ਜੀ, ਤੂੰ ਅਰਜ਼ ਕਰੀ ਜਾ। ਮਾਤਾ ਜੀ ਦਾ ਹੁਕਮ ਹੋਣ ਕਰਕੇ ਮੈਂ ਅਰਜ਼ਾਂ ਕਰੀ ਗਿਆ। ਸੱਚੇ ਪਾਤਸ਼ਾਹ ਜੀ ਬਿਰਾਜ ਕੇ ਉੱਠੇ ਇਸ਼ਨਾਨ ਕਰਕੇ, ਤੇ ਬਾਅਦ ਵਿੱਚ ਸੱਚੇ ਪਾਤਸ਼ਾਹ ਜੀ ਪਸ਼ੂਆਂ ਵਾਲੇ ਪਾਸੇ ਆਏ। ਜਦੋਂ ਉਧਰ ਨੂੰ ਫਿਰਨ ਲੱਗੇ ਤੇ ਮੈਨੂੰ ਹੁਣ ਉਹ ਸਿੱਖਿਆ ਚੰਗੀ ਮਿਲ ਗਈ ਹੋਈ ਸੀ, ਜਿੱਧਰ ਨੂੰ ਵੀ ਸੱਚੇ ਪਾਤਸ਼ਾਹ ਜੀ ਜਾਣ ਮੈਂ ਅਰਜ਼ ਕਰੀ ਜਾਂ। ਮੈਨੂੰ ਬੜਾ ਸੱਚੇ ਪਾਤਸ਼ਾਹ ਜੀ ਨਾਰਾਜ਼ ਹੋਏ, ਆਖਣ ਮੇਰੀ ਕਦੇ ਅੱਖਾਂ ਦੇ ਪਾਸੇ ਹੋ ਜਾ। ਮੈਂ ਫੇਰ ਥੋੜ੍ਹੇ ਜਿਹੇ ਚਿਰ ਪਿੱਛੋਂ ਫੇਰ ਅੱਗੇ ਘੁੰਮ ਕੇ ਹੋ ਜਾਣਾ। ਫੇਰ ਉਹਨਾਂ ਨੇ ਆਖਣਾ ਮੈਂ ਤੈਨੂੰ ਕਿੰਨੀ ਵਾਰੀ ਰੋਕਿਆ। ਉਹਨਾਂ ਦਿਨਾਂ ਦੇ ਵਿੱਚ ਝੱਬਰ, ਮੈਨੂੰ ਭੁੱਲ ਗਿਆ ਉਹਨਾਂ ਨਾਂ, ਅਵਤਾਰ ਸਿੰਘ ਜੀ, ਉਹ ਵੀ ਸਨ, ਹਰੀ ਸਿੰਘ ਹੋਰੀ, ਇਹ ਸਾਰੇ 10-12 ਜਣੇ ਸੱਚੇ ਪਾਤਸ਼ਾਹ ਜੀ ਦੇ ਨਾਲ ਸਨ। ਤੇ ਉਹਨੇ ਮੈਨੂੰ ਆਖਿਆ, ਬੱਚੂ ਵੀ ਗੱਲ ਕੀ ਹੈ, ਤੂੰ ਸਾਡੀਆਂ ਗੱਲਾਂ 'ਚ ਵੀ ਭੰਗ ਪੈਂਦਾ, ਤੇ ਗੱਲ ਕੀ ਹੈ ਤੂੰ ਦੱਸ। ਉਹ ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਆਹ ਕਾਰਨ ਹੈ ਹੋ ਗਿਆ ਮੇਰੇ ਕੋਲੋਂ, ਤੇ ਸੱਚੇ ਪਾਤਸ਼ਾਹ ਹੀ ਸੁਣਦੇ ਨਹੀਂ ਔਰ ਮੇਰੀ ਗਲਤੀ ਵੀ ਨਹੀਂ ਹੈਗੀ, ਪਰ ਮੈਂ ਹੁਣ ਕਰਾਂ ਕਿ ਮੰਨਣ ਤੇ ਤਾਂ ਹੀ ਨਾ, ਮੇਰੀ ਅਰਜ਼ ਨਹੀਂ ਮੰਨਦੇ ਪਏ। ਉਹ ਆਖਣ ਲੱਗਾ ਚੱਲ ਕੋਈ ਗੱਲ ਨਹੀਂ, ਮੈਂ ਗੱਲ ਕਰਨਾ। ਸੱਚੇ ਪਾਤਸ਼ਾਹ ਜੀ ਅਰਜ਼ ਕੀਤੀ ਉਹਨੇ ਵੀ ਬਲਦੇਵ ਨੇ ਇਸੇ ਤਰ੍ਹਾਂ ਭੁੱਲ ਕੇ ਚਲਾ ਗਿਆ ਸੀ, ਜੇ ਤੁਸੀਂ ਕਿਰਪਾ ਕਰ ਦਿਓ ਬਖਸ਼ ਦਿਓ ਉਹਨੂੰ। ਸੱਚੇ ਪਾਤਸ਼ਾਹ ਜੀ ਆਖਣ ਲੱਗੇ ਲੱਡੂ ਜਲੇਬੀਆਂ ਖਾਣ ਦੀ ਵਾਰੀ ਬਲਦੇਵ ਅੱਗੇ ਆ, ਤੇ ਹੁਣ ਇੱਕ ਕੰਮ ਮੇਰਾ ਕਰੇ ਵੀ ਜਿਸ ਤਰ੍ਹਾਂ ਉਹਨਾਂ ਨੇ ਲੜਕੀ ਦਾ ਰਿਸ਼ਤਾ ਕੀਤਾ ਸੀ ਨਾ, ਉਹਨਾਂ ਦੀ ਲੜਕੀ ਦਾ ਰਿਸ਼ਤਾ ਛਡਾਵੇ ਤੇ ਮੈਂ ਆਪੇ ਚੰਗੇ ਘਰ ਦੇ ਵਿੱਚ ਕਰ ਦਿਆਂਗਾ ਰਿਸ਼ਤਾ। ਇਹ ਗੱਲ ਮਨਾਵੇ ਉਹਨਾਂ ਨੂੰ। ਮੈਂ ਆਖਿਆ ਜੀ ਮੇਰੀ ਰਿਸ਼ਤੇਦਾਰੀ ਉਹਨਾਂ ਨਾਲ ਨਹੀਂ, ਮੇਰਾ ਕੋਈ ਉਹਨਾਂ ਨਾਲ ਕੋਈ ਸੰਬੰਧ ਨਹੀਂ, ਗੁਰਸਿੱਖੀ ਦਾ ਹੀ ਸੰਬੰਧ ਹੈ। ਤੇ ਆਪ ਜੀ ਦੇ ਉਹ ਕਿਰਪਾ ਦੇ ਨਾਲ ਹੀ ਮੈਂ ਆਸਾ ਦੇ ਵਾਰ ਕਰਕੇ ਮੈਂ ਉਧਰ ਚਲਾ ਗਿਆ ਸੀ। ਆਖਣ ਲੱਗਾ ਮੈਨੂੰ ਪਤਾ ਹੀ ਨਹੀਂ, ਮੈਂ ਤੇ ਇਹ ਜਾ ਕੇ ਗੱਲ ਕਰ ਤੂੰ। ਤੇ ਉਹ ਮੈਨੂੰ ਆਖਣ ਲੱਗਾ ਤੈਨੂੰ ਹੁਣ ਜਾਣਾ ਪਏਗਾ। ਅਵਤਾਰ ਸਿੰਘ ਨੇ ਮੈਨੂੰ ਆਖਿਆ, ਮੈਂ ਜਾ ਕੇ ਉਹ ਉਸ ਠੇਕੇਦਾਰ ਨੂੰ ਆਖਿਆ, ਮੈਂ ਕਿਹਾ ਵੀ ਆਹ ਹੁਕਮ ਹੈ ਸੱਚ ਪਾਤਸ਼ਾਹ। ਉਹ ਆਂਦਾ ਤੇਰੀ ਕਿਹੜੀ ਵੇਲਣੇ 'ਚ ਬਾਂਹ ਆਈ ਹੋਈ ਹੈ, ਤੂੰ ਅੱਜ ਹੀ ਬਖਸ਼ਬੰਦੀਆਂ ਡਿਆ ਕਰਾਉਣ, ਲੋਕੀ 2-2 ਸਾਲ ਨਹੀਂ ਕਰਾਉਂਦੇ, 10 ਸਾਲ ਨਹੀਂ ਕਰਾਉਂਦੇ। ਜਿੱਦਣ ਵੀ ਮੇਰਾ ਜੀ ਕਰੇਗਾ ਮੈਂ ਗਲ 'ਚ ਛਿੱਤਰਾਂ ਦਾ ਹਾਰ ਪਾ ਕੇ ਕਾਲਾ ਮੂੰਹ ਕਰਕੇ ਤੇ ਮੈਂ ਬਖਸ਼ਬੰਦੀ ਕਰਾ ਲਾਂਗਾ, ਪਰ ਮੈਂ ਅੱਜ ਨਹੀਂ ਉਹ ਕੰਮ ਕਰ ਸਕਦਾ। ਜਿੱਥੇ ਲੜਕੀ ਵਿਆਹੀ ਗਈ ਵਿਆਹੀ ਗਈ ਹੈ, ਠੀਕ ਹੈ। ਮੈਂ ਕਿਹਾ ਚਲੋ ਚੰਗਾ ਜੀ। ਮੈਂ ਉਹਦੀਆਂ ਗੱਲਾਂ ਚਾਰ ਸੁਣ ਕੇ ਤੇ ਮੈਂ ਵਾਪਸ ਚਲਾ ਗਿਆ। ਜਿਵੇਂ ਨਗਰ ਦਿਨ ਐ ਸ਼ਾਮ ਦਾ ਟਾਈਮ ਹੋ ਗਿਆ, ਸੱਚੇ ਪਾਤਸ਼ਾਹ ਜੀ ਅੱਗੇ ਜਾ ਅਰਜ਼ ਕੀਤੀ। ਸੱਚੇ ਪਾਤਸ਼ਾਹ ਜੀ ਆਖਣ ਲੱਗੇ ਵੀ ਉਹਨੇ ਆਖਿਆ ਕੀ ਹੈ?
ਮੈਂ ਆਖਿਆ ਵੀ ਉਹਨੇ ਆਹ ਆਖਿਆ ਜੀ ਵੀ ਤੂੰ ਵੀ ਬਖਸ਼ਬੰਦੀ ਨਾ ਕਰਾ ਤੇ ਤੁਸੀਂ ਮੇਰੇ ਤੇ ਤੇ ਬਖਸ਼ਿਸ਼ ਕਰੋ। ਉਹ ਤਾਂ ਪਤਾ ਨਹੀਂ ਉਹਨੇ ਜਦੋਂ ਮਰਜ਼ੀ ਹੈ, ਉਹ ਆਂਦਾ ਮੈਂ ਬਖਸ਼ਬੰਦੀ ਕਰਾ ਲਾਂਗਾ ਜੀ। ਸੱਚੇ ਪਾਤਸ਼ਾਹ ਜੀ ਚੁੱਪ ਕਰਕੇ ਇਸ ਤਰ੍ਹਾਂ ਹੀ ਸਾਧ ਸੰਗਤ ਜੀ ਤੇ ਗੱਡੀ ਦੇ ਕੋਲ ਚਲੇ ਗਏ। ਉਦੋਂ ਮਸਤਾਨਗੜ੍ਹ ਸਨ, ਜਦੋਂ ਇਹ ਜੀਵਨ ਨਗਰੋਂ ਮਸਤਾਨਗੜ੍ਹ ਸੱਚੇ ਪਾਤਸ਼ਾਹ ਜੀ ਚਲੇ ਗਏ ਹੋਏ ਸਨ ਤੇ ਮਸਤਾਨਗੜ੍ਹ ਜਾ ਕੇ ਮੈਂ ਮਿਲਿਆ ਸੀ ਸ਼ਾਮ ਨੂੰ। ਇੰਨੀ ਕੁ ਦੂਰ ਸਮਝ ਲਓ ਜਿੰਨਾ ਕਿ ਸੰਤ ਹਰਨਾਮ ਸਿੰਘ ਹੋਰਾਂ ਦਾ ਡੇਰਾ, ਏਡੀ ਕੁ ਦੂਰ ਗੱਡੀ ਖੜੀ ਹੈ। ਸੱਚੇ ਪਾਤਸ਼ਾਹ ਚੁੱਪ ਕਰਕੇ ਸਾਰਿਆਂ ਦੇ ਵਿੱਚ ਤੇ ਉੱਥੇ ਚਲੇ ਗਏ। ਫਿਰ ਮੈਂ ਅਰਜ਼ ਕੀਤੀ, ਗਰੀਬ ਨਵਾਜ਼ ਜੀ, ਮੈਨੂੰ ਕੀ ਹੁਕਮ ਹੈ? ਸੱਚੇ ਪਾਤਸ਼ਾਹ ਜੀ ਮੇਰੀ ਗੱਲ ਤਾਂ ਫੇਰ ਕੀਤੀ, ਆਖਣ ਲੱਗੇ ਵੀ ਇੱਕ ਸਜਾਖਾ ਆਦਮੀ ਜਿਹੜਾ ਹੈਗਾ ਕਿਤੇ ਖੂਹ 'ਚ ਡਿੱਗਦਾ ਹੋਵੇ ਨਾ ਤਾਂ ਉਹਨੂੰ ਕੋਈ ਨਹੀਂ ਰੋਕਦਾ। ਅੰਨਾ ਆਦਮੀ ਖੂਹ 'ਚ ਡਿੱਗਦਾ ਤਾਂ ਸਜਾਖੇ ਦਾ ਫਰਜ਼ ਬਣਦਾ ਹੈਗਾ ਕਿ ਉਸ ਨੂੰ ਰੋਕਣਾ, ਉਹਨੂੰ ਬਚਾਉਣਾ ਚਾਹੀਦਾ। ਹੁਣ ਨਾਮਧਾਰੀ ਅਸੂਲਾਂ ਨੂੰ ਨਾਮਧਾਰੀ ਸਾਰੇ ਹੀ ਜਾਣਦੇ ਨੇ, ਸਾਗੋ ਰਾਮ ਸਿੰਘ ਦੇ ਆਹ ਅਸੂਲ ਹੈਗੇ ਨੇ। ਪਰ ਉਹ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਆਖਣ ਲੱਗੇ ਵੀ ਉਹਨੂੰ ਵੇਖੋ ਸਾਰੀ ਸਮੱਤ ਹੁੰਦਿਆਂ ਹੋਇਆਂ ਵੀ ਸਾਗੋ ਰਾਮ ਸਿੰਘ ਜੀ ਦਾ ਆਹ ਸਾਡੇ ਨਿਯਮ ਨੇ, ਉਸਨੇ ਉਹ ਸਾਰੇ ਦੇ ਸਾਰੇ ਭੰਗ ਕਰਦੇ ਨੇ, ਉਹਨਾਂ ਤੋਂ ਚੱਲਿਆ ਨਹੀਂ ਔਰ ਉਹਨੇ ਆਪਣੇ ਘਰ ਜਾ ਕੇ ਤੇ ਉਹ ਲੜਕੀ ਦਾ ਰਿਸ਼ਤਾ ਕੀਤਾ। ਪਰ ਮੈਂ ਆਖਿਆ ਜੀ ਮੇਰੇ ਤੇ ਤੇ ਕਿਰਪਾ ਕਰੋ। ਉਸ ਜਿਹੜਾ ਮੈਂ ਆਪ ਜੀ ਨੂੰ ਦੱਸਾਂ, ਜਿਹੜਾ ਕਿ ਉਹਨਾਂ ਨੇ ਇੱਕ ਵਾਰੀ ਆਖਿਆ ਨਾ, ਸੱਚੇ ਪਾਤਸ਼ਾਹ ਜੀ ਨੇ ਹੁਕਮ ਕੀਤਾ ਸੀ ਵੀ ਜਿਹੜਾ ਖੂਹ 'ਚ ਅੰਨਾ ਆਦਮੀ ਡਿੱਗਦਾ ਹੋਵੇ ਨਾ ਤੇ ਉਹਨੂੰ ਬਚਾਉਣਾ ਜਿਹੜਾ ਹੈ ਨਾ, ਉਹਨੂੰ ਕੌਣ ਬਚਾ ਸਕਦਾ? ਸਜਾਖੇ ਬਚਾਉਣਗੇ ਨਾ ਅੰਨੇ ਨੂੰ, ਤੇ ਸਜਾਖੇ ਨੂੰ ਕਿਸੇ ਨੇ ਪੁੱਛਣਾ ਨਹੀਂ ਵੀ ਇਹਨੂੰ ਦਿਸਦਾ ਹੀ ਆ ਖੂਹ ਅੱਗੇ, ਜਾਣ ਕੇ ਡਿੱਗਦਾ ਤੇ ਡਿੱਗਿਆ ਪਿਆ। ਇਹ ਬਚਨ ਜਿਹੜਾ ਸੀ ਸਾਧ ਸੰਗਤ ਜੀ ਉਸ ਸ਼ਖਸ ਦੇ ਉੱਤੇ ਇਸ ਤਰ੍ਹਾਂ ਵਰਤਿਆ ਕਿ ਅਖੀਰ ਤੱਕ ਉਹ ਅੰਨਾ ਹੋ ਕੇ ਉਸ ਨੇ ਚੜ੍ਹਾਈ ਕੀਤੀ। ਮੇਲਿਆਂ ਦੇ ਵਿੱਚ ਆਪ ਜੀ ਨੇ ਬੜੀ ਵਾਰੀ ਵੇਖਿਆ ਹੈਗਾ, ਉਹਦੀ ਸਿੰਘਣੀ ਜਿਹੜੀ ਸੀ ਉਹ ਉਹਦੀ ਬਾਂਹ ਫੜੀ ਫਿਰਦੀ ਹੁੰਦੀ ਸੀ। ਤੇ ਪਰ ਉਹਦਾ ਵੀ ਉਧਰੋਂ ਕੰਮ ਹੋ ਗਿਆ ਸੀ, ਅੰਨਾ ਹੋ ਗਿਆ ਸੀ। ਉਹਨਾਂ ਦਾ ਨਾਂ ਸੰਤੋਖ ਸਿੰਘ ਸੀ, ਠੇਕੇਦਾਰ ਕਰਕੇ ਸਨ, ਉਹ ਸਰਸੇ ਦੇ ਰਹਿਣ ਵਾਲੇ ਸਨ। ਤੇ ਉਹਨਾਂ ਦਾ ਜਦੋਂ ਇਹ ਹਾਲਾਤ, ਇਧਰੋਂ ਇਹਨਾਂ ਦਾ ਇਹ ਹਾਲਾਤ ਹੋ ਗਿਆ, ਪਰ ਉਧਰੋਂ ਮੇਰਾ ਕੀ ਹੋਇਆ? ਉਹ ਜਿਹੜਾ ਕਿਹਾ ਸੀ ਉਹਨਾਂ ਨੇ ਵੀ ਕੁੱਛੜ ਬਹਿ ਕੇ ਦਾੜ੍ਹੀ ਖੋਨਾ, ਸਾਧ ਸੰਗਤ ਜੀ ਕੁਛ ਚਿਰ ਬਾਅਦ ਹੀ ਉਹ ਮੇਰੀ ਦਾੜ੍ਹੀ ਲਹਿਣੀ ਸ਼ੁਰੂ ਹੋ ਗਈ। ਇਹ ਚੀਚੀ ਜਿੰਨਾ ਥਾਂ ਹੋ ਗਿਆ, ਥੱਲਿਓਂ ਖਾਲੀ ਹੋ ਗਿਆ। ਉਸਤਾਦ ਜੀ ਸਨ, ਉਸਤਾਦ ਮਹਿੰਦਰ ਸਿੰਘ ਜੀ, ਜਿਨ੍ਹਾਂ ਕੋਲ ਮੈਂ ਰਾਗ ਵਿਦਿਆ ਸਿੱਖੀ ਹੈ। ਉਹ ਅਸੀਂ ਅੰਮ੍ਰਿਤਸਰ ਜਾ ਕੇ ਤੇ ਅਸੀਂ ਆਖਿਆ, ਮੈਂ ਆਖਿਆ ਉਸਤਾਦ ਜੀ ਮੇਰੇ ਵਾਲ ਲਹਿੰਦੇ ਜਾਂਦੇ ਨੇ। ਆਂਦਾ ਐਵੇਂ ਕਰਦਾ, ਮਖੌਲ ਕਰਦਾ। ਚਲੋ ਉਹ ਅਸੀਂ ਕੁਛ ਦਿਨ ਫੇਰ ਨਾ ਲਾਪਰਵਾਹੀ ਜਿਹੀ ਕਰ ਛੱਡੀ, ਨਾ ਪੁੱਛਿਆ, ਉਹ ਅੰਗੂਠੇ ਜਿੰਨੀ ਜਗ੍ਹਾ ਹੋ ਗਈ। ਯਾਨੀ ਭਾਵ ਮੇਰਾ ਕਹਿਣ ਦਾ ਕਿ ਉਹ ਵਧਦਾ ਜਾਏ ਥਾਂ। ਦਾੜ੍ਹੀ ਲਹਿਣੀ ਸ਼ੁਰੂ ਹੋ ਗਈ ਸੀ, ਲਹਿੰਦੀ ਜਾਂਦੀ। ਫਿਰ ਮੈਂ ਦਵਾਈਆਂ ਖਾਣੀਆਂ ਸ਼ੁਰੂ ਕੀਤੀਆਂ, ਬੜੀਆਂ ਦਵਾਈਆਂ ਲਾਈਆਂ, ਪਰ ਉਹ ਨਾ ਤਾਂ ਆਰਾਮ ਆਵੇ ਤੇ ਵਾਲ ਲਹਿੰਦੇ ਜਾਣ। ਇਸੇ ਤਰ੍ਹਾਂ ਹੀ ਮੇਰੀ ਦਾੜ੍ਹੀ ਜਿਹੜੀ ਹੈ ਨਾ, ਤਕਰੀਬਨ ਆਹ ਸਾਰੀ ਠੋਡੀ ਜਿਹੜੀ ਹੈ ਸਾਰੀ ਦੀ ਸਾਰੀ ਉਹ ਖਾਲੀ ਹੋ ਗਈ। ਤਲੀ ਵਰਗਾ ਮੇਰਾ ਥਾਂ ਸਾਰਾ ਦਾ ਸਾਰਾ ਹੀ ਥੱਲੇ ਹੋ ਗਿਆ।
ਇਸ ਤਰ੍ਹਾਂ ਹੋ ਕੇ ਇੱਥੇ ਹੀ ਸ੍ਰੀ ਭੈਣੀ ਸਾਹਿਬ ਦੇ ਵਿੱਚ ਇਹੋ ਹੀ ਅੱਸੂ ਦਾ ਮੇਲਾ ਜਿਹੜਾ ਚੱਲ ਰਿਹਾ ਸੀ, ਅੱਸੂ ਦੇ ਮੇਲੇ ਦੇ ਵਿੱਚ ਆਏ ਹੋਏ ਸਾਂ। ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਮੈਨੂੰ ਵੀ ਭੁੱਲ ਗਿਆ ਹੋਇਆ ਸੀ ਕਿ ਸਤਿਗੁਰੂ ਜੀ ਮੈਨੂੰ ਨਾਰਾਜ਼ ਹੋਏ ਸਨ ਤੇ ਤਾਂ ਮੇਰੇ ਵਾਲ ਲੱਥੇ ਨੇ। ਮੈਂ ਵੀ ਆਪਣੇ ਮਨੋਂ ਹੀ ਤੇ ਲੋਕਾਂ ਦੇ ਕਹਿਣ ਤੇ ਦਵਾਈਆਂ ਖਾਂਦਾ ਰਿਹਾ। ਜਦੋਂ ਇੱਥੇ ਉਹ 3 ਵਜੇ ਉੱਠਨੇ ਆ ਅਸੀਂ ਆਸਾ ਦੀ ਵਾਰ 'ਚ, 2 ਵਜੇ, 2:30 ਵਜੇ, ਜਿਸ ਵੇਲੇ ਉੱਠਣ ਲੱਗਾ, ਸੱਚੇ ਪਾਤਸ਼ਾਹ ਜੀ ਨੇ ਉਹੀ ਦ੍ਰਿਸ਼ ਮੇਰੀ ਅੱਖਾਂ ਅੱਗੇ ਲੈ ਆਂਦਾ, ਜਿਸ ਤਰ੍ਹਾਂ ਮੈਨੂੰ ਉੱਥੇ ਗੁੱਸੇ ਹੋਏ ਸਨ ਕਿ ਕੁਛੜ ਬਾਈ ਦਾੜ੍ਹੀ ਖਨੋ, ਉਹੀ ਦ੍ਰਿਸ਼ ਜਦੋਂ ਮੇਰੇ ਸਾਹਮਣੇ ਆਇਆ ਤਾਂ ਮੈਨੂੰ ਇਹ ਹੋਇਆ ਕਿ ਦਵਾਈਆਂ ਨੇ ਤੇ ਮੈਨੂੰ ਫਾਇਦਾ ਕਰਨਾ ਹੀ ਨਹੀਂ, ਇਹ ਤੇ ਸੱਚੇ ਪਾਤਸ਼ਾਹ ਜੀ ਦੇ ਹੁਕਮ ਨਾਲ ਹੋਇਆ ਸਾਰਾ ਕੰਮ ਤੇ ਉਹਨਾਂ ਹੀ ਠੀਕ ਕਰਨਾ। ਇਹ ਆਸਾ ਦੀ ਵਾਰ ਲੱਗੀ ਹੋਈ ਹੈ ਮੰਦਰ ਦੇ ਵਿੱਚ, ਤੇ ਮੈਂ ਜਾ ਕੇ ਇਸੇ ਤਰ੍ਹਾਂ ਹੀ ਅਰਜ਼ ਕੀਤੀ, ਸੱਚੇ ਪਾਤਸ਼ਾਹ ਮੇਰੇ ਵਾਲ ਲਹਿ ਗਏ ਨੇ, ਵੇਖੋ ਕਿੰਨੇ, ਤੇ ਕਿਰਪਾ ਕਰੋ ਮੈਨੂੰ ਦਵਾਈ ਦੇ ਦਿਓ। ਸੱਚੇ ਪਾਤਸ਼ਾਹ ਹੱਸ ਕੇ ਆਂਦੇ ਨੇ, ਹੁਣ ਤਾਂ ਪ੍ਰਯੋਗ ਚੱਲ ਹੀ ਰਿਹਾ, ਤੈਨੂੰ ਪਤਾ, ਤੇ ਪ੍ਰਯੋਗ ਤੋਂ ਬਾਅਦ ਮੇਰੇ ਨਾਲ ਗੱਲ ਕਰੇ। ਸਾਧ ਸੰਗਤ ਦੇ ਪ੍ਰਯੋਗ ਤੋਂ ਬਾਅਦ ਮੈਂ ਅਰਜ਼ ਕੀਤੀ ਸੱਚੇ ਪਾਤਸ਼ਾਹ ਜੀ ਅੱਗੇ, ਆਖਣ ਲੱਗੇ ਮੈਂ ਦਵਾਈ ਤੈਨੂੰ ਲੈ ਦੇਣਾ ਦਿੱਲੀਓਂ, ਮੰਗਾ ਦਿਆਂਗਾ ਤੇ ਫਿਰ ਤੂੰ ਲਾ ਲੈ। ਜੇ ਤੇ ਉਦੋਂ ਹੀ ਹੁਕਮ ਕਰਦੇ ਤੇ ਉਦੋਂ ਹੀ ਹੋ ਜਾਣਾ ਸੀ। ਉਹ ਜਿਹੜਾ ਹੁੰਦਾ ਨਾ ਹੁਕਮ, ਨਾਨਕ ਨਦਰੀ ਨਦਰ ਨਿਹਾਲ, ਜੇ ਕਰਨਾ ਕਰਨਾ ਤੇ ਉਹਨਾਂ ਹੀ ਸੀ, ਪਰ ਉਹ ਸਮਾਂ ਪਾ ਕੇ ਉਹ ਕਰਨਾ ਸੀ। ਸਾਧ ਸੰਗਤ ਨੂੰ ਦੱਸਣਾ ਸੀ ਵੀ ਇਹਨੇ ਆਹ ਕੰਮ ਕੀਤਾ। ਉਸ ਤੋਂ ਬਾਅਦ ਉਹ ਦਵਾਈ ਮੈਨੂੰ ਨਹੀਂ ਮਿਲੀ। ਆਖਣ ਲੱਗੇ ਮੈਂ ਫੇਰ ਲੈ ਦਿਆਂਗਾ ਦਵਾਈ ਤੈਨੂੰ। ਉਹ ਫੇਰ ਮੇਰੀ ਇਹੋ ਜਿਹੀ ਆਈ, ਮੈਨੂੰ 4-5 ਸਾਲ ਦਵਾਈ ਨਹੀਂ ਮਿਲੀ। ਇੱਕ ਵਾਰੀ ਇੱਕ ਮਹੀਨੇ ਦਾ ਪ੍ਰੋਗਰਾਮ ਸਾਡਾ ਸੱਚੇ ਪਾਤਸ਼ਾਹ ਜੀ ਦੇ ਨਾਲ ਹੀ ਦੌਰਾ ਸੀ, ਦਿੱਲੀ ਤੋਂ ਲਾ ਕੇ ਕਲਕੱਤਾ ਤੱਕ ਦਾ, ਬੋਗੀ ਤੇ ਰੇਲਵੇ ਜਿਹੜੇ ਆ, ਰੇਲ ਦੀ ਗੱਡੀ ਦਾ ਸੀਗਾ। ਇਹਦੇ ਵਿੱਚ ਇੱਕ ਮਹੀਨਾ ਰਹੇ। ਸੱਚੇ ਪਾਤਸ਼ਾਹ ਜੀ ਹਰ ਸ਼ਹਿਰ 'ਚ ਮੈਨੂੰ ਆਖਣ ਇੱਥੋਂ ਦਵਾਈ ਲੈ ਦਿੰਦੇ ਆ, ਉੱਥੋਂ ਲੈ ਦਿੰਦੇ ਆ। ਕਦੇ ਹੱਸ ਛਾਣਾ, ਕਦੇ ਆਖਣਾ ਹੁਣ ਇਹ ਮੁੰਡਾ ਬਣ ਗਿਆ ਜੇ। ਯਾਨੀ ਇਸ ਤਰ੍ਹਾਂ ਦੇ ਹਾਸੇ ਬੜੇ ਸੱਚੇ ਪਾਤਸ਼ਾਹ ਜੀ ਨੇ ਮਖੌਲ ਰਾਗੀਆਂ ਦੇ ਵਿੱਚ ਕਰਦੇ ਨੇ। ਜਦੋਂ ਅਸੀਂ ਬੈਠੇ ਹੋਣਾ, ਕਦੇ ਆਖਣਾ ਇਹਦਾ ਹੁਣ ਵਿਆਹ ਕਰ ਦੇਣਾ ਕਿਸੇ। ਯਾਰ ਮੇਰਾ ਭਾਵ ਕਹਿੰਦਾ ਕਿ ਹਾਸੇ ਮਖੌਲ ਦੇ ਵਿੱਚ ਬੜਾ ਟਾਈਮ ਉਹਨਾਂ ਨੇ ਪਾਸ ਕੀਤਾ। ਇਸੇ ਤਰ੍ਹਾਂ ਇੱਕ ਮਹੀਨਾ ਸਾਰਾ ਅਸੀਂ ਉਥੋਂ ਭੁਗਤ ਕੇ ਆ ਗਏ। ਇਹ ਮੇਰੇ 4 ਸਾਲ ਤਕਰੀਬਨ ਇਸ ਤਰ੍ਹਾਂ ਹੀ ਨਿਕਲ ਗਏ ਸਨ। ਫੇਰ ਸੱਚੇ ਪਾਤਸ਼ਾਹ ਨੇ ਹੁਕਮ ਕਰ ਦਿੱਤਾ ਵੀ ਤੈਨੂੰ ਮੈਂ ਨੈਰੋਬੀ ਭੇਜਣਾ। ਮੈਂ ਸੋਚ ਰਿਹਾ ਸਾਂ ਵੀ ਇੱਥੇ ਵੀ ਲੋਕਾਂ ਨੇ ਪੁੱਛ ਪੁੱਛ ਕੇ ਮੇਰਾ ਤੇ ਮੈਨੂੰ ਹਰ ਇੱਕ ਥਾਂ ਹੀ ਉਹ ਗੱਲ ਦੱਸਣੀ ਪੈਂਦੀ ਸੀ, ਮੇਰੇ ਵਾਲ ਇਸ ਤਰ੍ਹਾਂ ਲਹਿ ਗਏ ਨੇ। ਚਲੋ ਇਸ ਤਰ੍ਹਾਂ ਕਰਕੇ ਮੈਂ ਆਖਿਆ ਇੱਥੇ ਸਾਰੇ ਲੋਕੀ ਆਂਹਦੇ ਨੇ ਵੀ ਹੁਣ ਇਹ ਕਿਸ ਤਰ੍ਹਾਂ ਦੀ ਇਹਦੀ ਸ਼ਕਲ ਬਦਲ ਗਈ ਹੈ। ਹੁਣ ਬਾਹਰ ਮੈਨੂੰ ਲੋਕ ਮਖੌਲ ਕਰਨ, ਮਨ ਦੀ ਭਾਵਨਾ ਮੇਰੀ ਇਸ ਤਰ੍ਹਾਂ ਦੀ ਬਣ ਗਈ ਸੀ। ਜਿਸ ਵੇਲੇ ਹੁਕਮ ਹੋ ਗਿਆ ਕਿ ਤੂੰ ਜਾਣਾ, ਮੈਂ ਚਲਾ ਗਿਆ। ਜਦ ਨੈਰੋਬੀ ਜਾ ਕੇ ਮੈਂ ਜਦੋਂ ਉਤਰਿਆ ਹੀ ਹਾਂ, ਉਤਰਦਿਆਂ ਹੀ ਮੈਨੂੰ ਉਹਨਾਂ ਨੇ ਜਿਸ ਵੇਲੇ ਵੇਖਿਆ, ਆਖਣ ਲੱਗੇ ਨਾ ਬੰਦਾ ਨਾ ਜਨਾਨੀ ਹੈ। ਤੁਹਾਨੂੰ ਸਹੀ ਦੱਸਣਾ, ਉਹਨਾਂ ਦੇ ਲਫ਼ਜ਼ ਹੀ ਐਸੇ ਸਨ। ਬਾਅਦ ਵਿੱਚ ਮੈਨੂੰ ਹੁਣ ਦੱਸਦੇ ਹੁੰਦੇ ਸੀ ਜਦੋਂ ਦਾੜ੍ਹੀ ਆ ਗਈ ਹੈ, ਉਹ ਆਖਣਾ ਅਸੀਂ ਤੇ ਬੜਾ ਮਖੌਲ ਕਰਦੇ ਹੁੰਦੇ ਸਾਂ, ਪਰ ਜਦੋਂ ਤੇਰਾ ਕੀਰਤਨ ਸੁਣਦੇ ਸਾਂ ਨਾ, ਉਦੋਂ ਸਾਡਾ ਮਨ ਜਿਹੜਾ ਬੜਾ ਖੁਸ਼ ਹੋ ਜਾਂਦਾ ਸੀ ਵੀ ਚਲੋ ਸਾਨੂੰ ਇਸ ਗੱਲੋਂ ਤਾਂ ਫਾਇਦਾ ਹੀ ਹੈ ਨਾ, ਜਿਸ ਕਰਕੇ ਸਤਿਗੁਰਾਂ ਨੇ ਭੇਜਿਆ। ਕੀਰਤਨ ਕਰਦਾ ਸਾਂ ਐਤਵਾਰ ਵੀਰਵਾਰ, ਉਸ ਤਰ੍ਹਾਂ ਕਰਕੇ ਟਾਈਮ ਪਾਸ ਹੋਇਆ ਜੀ। 10-12 ਮਹੀਨੇ ਮੇਰੇ ਉੱਥੇ ਨੈਰੋਬੀ ਦੇ ਵਿੱਚ ਦਵਾਈ ਖਾਧੀ, ਸਾਰਾ ਕੁਝ ਕੀਤਾ। ਉਹ ਜਦੋਂ ਉੱਥੇ ਮੈਨੂੰ ਕੋਈ ਆਰਾਮ ਨਹੀਂ ਆਇਆ। ਜਿਹੜੇ ਮੈਂ ਸੋਚਦਾ ਨਾ ਹਿੰਦੁਸਤਾਨ ਦੀਆਂ ਦਵਾਈਆਂ ਉਸ ਤਰ੍ਹਾਂ ਦੀਆਂ ਨੇ ਤੇ ਉਹਨਾਂ ਨੇ ਫਾਇਦਾ ਨਹੀਂ ਕੀਤਾ ਤੇ ਬਾਹਰ ਦੀ ਦਵਾਈ ਫਾਇਦਾ ਕਰੇਗੀ, ਪਰ ਉਹ ਸਾਧ ਸੰਗਤ ਜੀ, ਨੈਰੋਬੀ ਦੇ ਵਿੱਚ ਮੇਰੇ 9-10 ਮਹੀਨੇ ਇਸੇ ਤਰ੍ਹਾਂ ਹੀ ਬਤੀਤ ਹੋਏ। ਇਸੇ ਤਰ੍ਹਾਂ ਹੀ ਮੇਰਾ ਜੀ ਕੀਤਾ ਕਿ ਮੈਂ ਇੰਡੀਆ ਜਾਵਾਂ, ਸੱਚੇ ਪਾਤਸ਼ਾਹ ਜੀ ਕੋਲੋਂ ਇਜਾਜ਼ਤ ਲੈਣੀ ਸੀ। ਇੱਥੇ ਟੈਲੀਫੋਨ ਹੋਇਆ, ਸੱਚੇ ਪਾਤਸ਼ਾਹ ਜੀ ਆਖਣ ਲੱਗੇ ਵੀ ਉਹਨੂੰ ਅਜੇ ਇੰਡੀਆ ਨਹੀਂ ਆਉਣ ਦੇਣਾ। ਉੱਥੋਂ ਹੀ ਨਾਲ ਤੰਜ਼ਾਨੀਆ, ਜਿੱਥੇ 1985 ਦੇ ਵਿੱਚ ਹੋਲਾ ਹੋਇਆ ਦਾਰਾ ਸਲਾਮ, ਸੱਚੇ ਪਾਤਸ਼ਾਹ ਜੀ ਨੇ ਹੁਕਮ ਕੀਤਾ ਵੀ ਇਹਨੂੰ ਉੱਥੇ ਭੇਜ ਦਿਓ। ਸੂਬਾ ਜੀ ਨੂੰ, ਸੂਬਾ ਸਤਨਾਮ ਸਿੰਘ ਜੀ ਸੀ, ਉਹਨਾਂ ਨੂੰ ਹੁਕਮ ਹੋ ਗਿਆ। ਸੂਬਾ ਜੀ ਨੇ ਮੈਨੂੰ ਉੱਥੋਂ ਹੀ ਬਸ ਉਹ ਦਾਰਾ ਸਲਾਮ ਭੇਜ ਦਿੱਤਾ। ਇੱਥੇ ਮੈਂ ਕੋਈ 5-7 ਮਹੀਨੇ ਇਸੇ ਤਰ੍ਹਾਂ ਹੀ ਸਾਧ ਸੰਗਤ ਨੂੰ ਸੱਚੇ ਪਾਤਸ਼ਾਹ ਦਾ ਹੁਕਮ ਸੀ ਕੀਰਤਨ ਕਰੋ ਤੇ ਹੋਲੇ ਦੇ ਮੁਤਲਕ ਹੀ ਸਾਰਾ ਕੁਝ ਸਾਧ ਸੰਗਤ ਨੂੰ ਦੱਸਣਾ ਵੀ ਹੋਲੇ ਦੇ ਵਿੱਚ ਇੱਦਾਂ ਇਕੱਤਰਤਾ ਹੋਣੀ ਚਾਹੀਦੀ, ਨਾਮ ਸਿਮਰਨ ਹੋਣਾ ਚਾਹੀਦਾ, ਇਸ ਤਰ੍ਹਾਂ ਦੇ ਬਚਨ ਕਰਕੇ ਤੇ ਸਾਧ ਸੰਗਤ ਨੂੰ ਲਾਉਣਾ, ਕੀਰਤਨ ਕਰਨਾ। ਇਸੇ ਤਰ੍ਹਾਂ ਮੇਰਾ ਇੱਥੇ ਜਦੋਂ ਟਾਈਮ ਪਾਸ ਹੋਇਆ, ਹੋਲੇ ਦਾ ਉਹ ਦਿਨ ਆ ਗਿਆ ਜਿਹੜਾ ਸੱਚੇ ਪਾਤਸ਼ਾਹ ਜੀ ਨੇ ਨਿਯਤ ਕੀਤਾ ਸੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਏਅਰਪੋਰਟ ਤੋਂ ਉਤਰ ਕੇ ਜਦੋਂ ਉਹ ਸਟੇਜ ਦੇ ਉੱਤੇ ਗਏ ਨੇ ਜਿੱਥੇ ਕਿ ਪੰਡਾਲ ਬਣਿਆ ਹੋਇਆ ਸੀ, ਜਾਂਦਿਆਂ ਸਾਰ ਜਿੱਥੇ ਮੈਂ ਇੱਥੇ ਅਰਜ਼ਾਂ ਕਰਦਾ ਸਾਂ ਨਾ ਥਾਂ, ਬਾਰ-ਬਾਰ ਅਰਜ਼ਾਂ ਕਰਦਾ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਕਿ ਮੇਰੀ ਦਾੜ੍ਹੀ ਵੱਲ ਧਿਆਨ ਦਿਓ, ਹੱਥ ਛੰਨਾ ਜਾਂ ਇਸ਼ਾਰਾ ਕਰਨਾ। ਉੱਥੇ ਜਾਂਦਿਆਂ ਸਾਰ ਸਾਹਿਬ ਸ੍ਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਨੇ ਇੱਕ ਛੋਟੇ ਜਿਹੇ ਕਾਗਜ਼ ਤੇ ਲਿਖ ਕੇ ਦੇ ਦਿੱਤਾ ਕਿ ਗੋਕਾ ਘਿਓ ਲੈ ਕੇ ਪੈਰਾਂ ਦੀ ਤਲੀਆਂ 'ਚ ਚੱਸ, ਤੈਨੂੰ ਵਾਲ ਆ ਜਾਣਗੇ ਛੇਤੀ। ਸਾਧ ਸੰਗਤ, ਜਦੋਂ ਮੈਂ ਇਸੇ ਤਰ੍ਹਾਂ ਸਟੇਜ ਤੇ ਬੈਠਾ ਹੋਇਆ ਕੀਰਤਨ ਵਾਲਿਆਂ ਵਾਲੇ ਪਾਸੇ, ਘੁਲੇ ਹੋਰੀ ਅਜੇ ਪਹੁੰਚੇ ਨਹੀਂ ਸਨ, ਉਸ ਤੋਂ ਮੈਂ ਪਹਿਲਾਂ ਹੀ ਬੈਠਾ ਸਾਂ, ਉਹ ਵੀ ਵੈਸੇ ਆ ਗਏ ਸਨ ਛੇਤੀ। ਪਰ ਉਹਦੇ ਬੈਠੇ ਬੈਠੇ ਜਦੋਂ ਮੈਂ ਉਹ ਪੜ੍ਹਿਆ ਨਾ ਕਾਗਜ਼ ਦੇ ਉੱਤੇ ਸੱਚੇ ਪਾਤਸ਼ਾਹ ਜੀ ਦਾ ਹੁਕਮਨਾਮਾ ਕਿ ਆਖਣ ਲੱਗੇ ਪੈਰਾਂ ਦੀਆਂ ਤਲੀਆਂ 'ਚ ਘਿਓ ਲਾ ਗੋਕਾ ਤੇ ਵਾਲ ਆ ਜਾਣਗੇ, ਮੈਨੂੰ ਉਦੋਂ ਫਿਰ ਮਨ ਜਿਹੜਾ ਨਾ ਮੇਰਾ ਬੜਾ ਹੱਸਿਆ ਵੀ ਵੇਖੋ ਦਾੜ੍ਹੀ ਤੇ ਮੈਨੂੰ ਆਉਣੀ ਹੈ ਠੋਡੀ ਤੇ, ਤੇ ਆਖਣ ਡਏ ਨੇ ਪੈਰਾਂ ਦੀਆਂ ਤਲੀਆਂ 'ਚ ਹੱਸ, ਵਾਲ ਆ ਜਾਣਗੇ। ਮੈਂ ਉਹ ਮੁਸਕਰਾਉਂਦਾ ਮੁਸਕਰਾਉਂਦਾ ਮੈਂ ਉਹ ਕਾਗਜ਼ ਜੇਬ 'ਚ ਪਾਇਆ। ਸੱਚੇ ਪਾਤਸ਼ਾਹ ਜੀ ਨੇ ਉਹ ਕਾਗਜ਼ ਫੇਰ ਮੰਗਾ ਲਿਆ, ਆਖਣ ਲੱਗੇ ਵੀ ਉਹ ਕਾਗਜ਼ ਵਾਪਸ ਦੇ ਦੇ। ਚਲੋ ਉਹ ਕਾਗਜ਼ ਵਾਪਸ ਚਲਾ ਗਿਆ। ਮੈਂ ਇਸੇ ਤਰ੍ਹਾਂ ਹੀ 5-6 ਦਿਨ ਬੀਤੇ, ਸੱਚੇ ਪਾਤਸ਼ਾਹ ਜੀ ਮੇਰੇ ਮੋਢੇ ਤੇ ਹੱਥ ਧਰ ਕੇ ਹੁਕਮ ਕੀਤਾ, ਬਲਦੇਵ ਸਿੰਘ, ਜਿਹੜਾ ਮੈਂ ਕੰਮ ਆਖਿਆ ਸੀ ਉਹ ਕਰਨਾ ਹੁੰਦਾ? ਮੈਂ ਆਖਿਆ ਜੀ 3-4 ਦਿਨ ਹੋਇਆ ਤੇ ਇੱਕ ਦਿਨ ਰਹਿ ਗਿਆ ਜੀ, ਗਲਤੀ ਨਾਲ ਰਹਿ ਗਿਆ। ਮਤਲਬ ਵੀ ਸਵੇਰੇ 2:30 ਵਜੇ ਨਾਲ ਉੱਠ ਬਹਿਣਾ ਤੇ 10-11 ਵੱਜ ਜਾਂਦੇ ਨੇ ਜੀ ਇੱਦਾਂ ਹੀ ਆਪ ਜੀ ਦੀ ਸੇਵਾ 'ਚ। ਅੱਛਾ, ਆਖਣ ਲੱਗੇ ਨੇ ਕਰਿਆ ਕਰ, ਉਹ ਛੇਤੀ ਵਾਲ ਆ ਜਾਣਗੇ। ਮੇਰਾ ਕਹਿਣ ਦਾ ਭਾਵ ਜਿੱਥੇ ਮੈਂ ਅਰਜ਼ਾ ਕਰਦਾ ਸੀ ਨਾ, ਉਦੋਂ ਨਾਲੋਂ ਫਿਰ ਸੱਚੇ ਪਾਤਸ਼ਾਹ ਆਪਣਾ ਉਧਰ ਖਿਆਲ ਹੋ ਗਿਆ। ਸਾਧ ਸੰਗਤ ਜੀ, ਜਿਸ ਵੇਲੇ ਹੋਰ 15 ਕੁ ਦਿਨ ਬੀਤੇ, ਸੱਚੇ ਪਾਤਸ਼ਾਹ ਜੀ ਨੇ ਫਿਰ ਮੇਰੇ ਇਸੇ ਤਰ੍ਹਾਂ ਹੀ ਮੋਢੇ ਤੇ ਹੱਥ ਧਰ ਕੇ ਆਖਿਆ ਵੀ ਬਲਦੇਵ ਸਿੰਘ, ਉਹ ਕੰਮ ਕਰਨਾ ਹੁੰਦਾ? ਮੈਂ ਜੀ ਹਾਂਜੀ, ਹੁਣ ਮੈਂ ਕਰਨਾ ਹੁੰਦਾ ਜੀ। ਪਰ ਮੈਂ ਕੰਮ ਕੀ ਕਰਦਾ ਹੁੰਦਾ ਸਾਂ, ਕਈ ਵਾਰੀ ਸੁੱਤਿਆਂ ਨਾ ਐਵੇਂ ਮਾੜਾ ਜਿਹਾ ਇਸੇ ਤਰ੍ਹਾਂ ਹੀ ਘਿਓ ਲੈ ਕੇ ਨਾ ਜਿਹੜਾ ਵੀ ਉੱਥੇ ਹੋਣਾ ਉਹ ਹੀ ਲਾ ਦੇਣਾ ਮਾੜਾ ਜਿਹਾ। ਬਚਨ ਤੇ ਉਹਨਾਂ ਦਾ ਹੋ ਗਿਆ ਸੀ ਉਦੋਂ ਹੀ, ਉਹ ਤੇ ਸਿਰਫ ਐਵੇਂ ਉਹ ਵੇਖਣਾ ਹੀ ਸੀ ਉਹਨਾਂ ਨੇ ਵੀ ਕਰਦਾ ਕੀ ਹੈ ਤੇ ਕੀ ਨਹੀਂ ਕਰਦਾ। ਹੁਕਮ ਤੇ ਉਹਨਾਂ ਦਾ ਉਦੋਂ ਹੀ ਲਾਗੂ ਹੋ ਗਿਆ ਸੀ। ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਉਹ ਮੇਰੇ ਵਾਲ ਜਿਹੜੇ ਸਨ ਉਹ ਚਿੱਟੇ ਆਏ, ਪਰ ਆਏ ਸਾਰੇ ਚਿੱਟੇ।
ਕੁਛ ਥੋੜੇ ਜਿਹੇ ਮੇਰੇ ਵਾਲ ਉਹ ਕਾਲੇ ਰਹਿ ਗਏ ਸਨ ਇੱਥੇ, ਕਿ ਬਾਕੀ ਦੇ ਸਾਰੇ ਦੇ ਸਾਰੇ ਚਿੱਟੇ ਆਏ। ਉਹ ਜਿਸ ਵੇਲੇ ਚਿੱਟੇ ਆਏ ਤੇ ਉਥੋਂ ਦੀ ਸਾਧ ਸੰਗਤ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਵੀ ਅਸੀਂ ਫੋਟੋ ਲਾਉਣੀ ਹੈ ਸਾਰੀ ਸਾਧ ਸੰਗਤ ਨੇ ਤੇ ਮਿਲ ਕੇ। ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਚੰਗਾ ਬਗੀਚਾ ਵੇਖ ਕੇ ਨਾ ਉੱਥੇ ਚੱਲ ਕੇ ਤੇ ਤੁਸੀਂ ਖਲੋਵੋ ਤੇ ਉੱਥੇ ਫੋਟੋ ਸਵੇਰ ਸਾਰ ਨਾਲ ਲਵਾਂਗੇ। ਚਲੋ ਜੀ, ਹੁਕਮ ਹੋ ਗਿਆ, ਸਾਰੀ ਸਾਧ ਸੰਗਤ ਉੱਥੇ ਚਲੀ ਗਈ। ਜਾ ਕੇ ਜਿਸ ਉਸ ਪੰਡਾਲ ਦੇ ਉਹ ਥਾਂ ਦੇ ਵਿੱਚ ਬਹੁਤ ਵਧੀਆ ਸੀ, ਫੁੱਲਾਂ ਵਾਲਾ ਸਾਰਾ ਹੀ, ਜਿਸ ਤਰ੍ਹਾਂ ਅੱਜ ਵੀ ਤੁਸੀਂ ਵੇਖਣ ਡਏ ਹੋ ਨਾ, ਸਾਡੇ ਹਰਪਾਲ ਜੀ ਨੇ ਕਿਸ ਤਰ੍ਹਾਂ ਪਿੱਛੇ ਉਹ ਫੁੱਲਾਂ ਵਾਲੇ ਟਹਿਣੀਆਂ ਕਰਕੇ ਖੜਾ ਤੇ ਉਹ ਡਏ ਨੇ ਫੋਟੋ ਲੈਣ। ਇਸੇ ਤਰ੍ਹਾਂ ਹੀ ਉੱਥੇ ਬਗੀਚਾ ਸੀ। ਜਦੋਂ ਉੱਥੇ ਸੱਚੇ ਪਾਤਸ਼ਾਹ ਜੀ ਗਏ ਨੇ ਨਾ, ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਆਖਣ ਲੱਗੇ, ਇਸ ਤਰ੍ਹਾਂ ਸਾਰੀ ਸਾਧ ਸੰਗਤ ਖਲੋਤੀ ਹੈ, ਸੱਚੇ ਪਾਤਸ਼ਾਹ ਜੀ ਆਏ ਨੇ ਤੇ ਆਂਦੇ ਨੇ, ਹਸਾ ਦਿੱਤਾ ਸਾਰਿਆਂ ਨੂੰ। ਕਹਿੰਦੇ ਨੇ, ਆ ਵੇਖੋ ਇਸ ਬੂਟੇ ਨੂੰ ਕਿੱਡੀ ਸੋਹਣੀ ਦਾੜੀ ਆਈ ਹੋਈ ਹੈ। ਤੇ ਸਾਰੀ ਸਾਧ ਸੰਗਤ ਹੱਸ ਪਈ। ਪਰ ਉਹ ਉੱਥੇ ਕਵੀ ਜੀ ਸਨ, ਉਹਨਾਂ ਆਖਿਆ, ਆ ਤੇ ਗਈ ਹੈ ਪਰ ਆਈ ਸਾਰੀ ਚਿੱਟੀ ਹੈ, ਸਾਰੇ ਇਹਨੂੰ ਘਰਦਿਆਂ ਵੀ ਨਹੀਂ ਪਛਾਣਨਾ ਤੇ ਇਹਦੇ ਹੋਰ ਵੀ ਕਿਸੇ ਨੇ ਨਹੀਂ, ਸਹੁਰਿਆਂ ਨੇ ਨਹੀਂ ਪਛਾਣਨਾ, ਕੁਛ ਨਹੀਂ। ਸੱਚੇ ਪਾਤਸ਼ਾਹ ਬੜੇ ਹੱਸੇ, ਆਖਣ ਲੱਗੇ ਵੀ ਦਾੜੀ ਤੇ ਆ ਗਈ ਹੈ ਨਾ, ਤੇ ਭਾਵੇਂ ਕਾਲੀ ਨਹੀਂ ਤੇ ਚਿੱਟੀ ਹੈ, ਕੁਛ ਵੀ ਹੈਗੀ ਹੈ। ਸੱਚੇ ਪਾਤਸ਼ਾਹ ਜੀ ਦੇ ਬਚਨ ਸੁਣ ਕੇ ਤੇ ਉਹ ਵੀ ਖੁਸ਼ ਹੋਏ, ਸਾਰੇ ਸਾਧ ਸੰਗਤ ਖੁਸ਼ ਹੋਈ। ਫੋਟੋ ਉੱਥੋਂ ਲਈ ਗਈ। ਉਹ ਫੋਟੋ ਜਿਹੜੀ ਸੀ, ਸੱਚੇ ਪਾਤਸ਼ਾਹ ਜੀ ਕੁਰਸੀ ਤੇ ਇਸੇ ਬੈਠੇ ਨੇ, ਨਾਲ ਹੀ ਮੈਨੂੰ ਉੱਥੇ ਖੜਾ ਕੀਤਾ। ਮੈਂ ਵੀ ਉਸੇ ਉਹ ਮੇਰੀ ਫੋਟੋ ਮੈਂ ਰੱਖੀ ਹੋਈ ਹੈ ਯਾਦ ਆਪਣੇ। ਉਹ ਸੱਚੇ ਪਾਤਸ਼ਾਹ ਨੇ ਫੋਟੋ ਲਾਈ। ਮੇਰਾ ਕਹਿਣ ਦਾ ਭਾਵ ਕਿ ਉਹ ਜਿਹੜੀ ਦਾੜੀ ਆਉਣੀ ਕਈ ਚਿਰਾਂ ਬਾਅਦ ਮੈਨੂੰ ਆਈ, 5 ਸਾਲ ਬਾਅਦ, ਪਰ ਆਈ ਉਹਨਾਂ ਦੇ ਇੱਕ ਫੁਰਨਿਆਂ ਵਿੱਚ, ਜਦੋਂ ਉਹਨਾਂ ਨੇ ਉਹ ਹੁਕਮ ਕਰ ਦਿੱਤਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਜ਼ਰ ਉਹਨਾਂ ਦੀ ਹੋ ਗਈ। ਇੱਕ ਵਾਰੀ ਉੱਥੇ ਸਿੰਘ ਸਭਾ ਗੁਰਦੁਆਰੇ ਮੈਂ ਜਦੋਂ ਦੀਵਾਨ ਲਾਇਆ ਵਿਸਾਖੀ ਦੇ ਦਿਨ, ਉਦੋਂ ਮੇਰੀ ਦਾੜੀ ਲੱਥੀ ਹੋਈ ਸੀ। ਜਦੋਂ ਉਹ ਅੱਧਾ ਘੰਟਾ ਨਾਮਧਾਰੀਆਂ ਨੂੰ ਟਾਈਮ ਦਿੰਦੇ ਸਨ, ਤੇ ਨਾਲ ਹੀ ਉਹ ਸੰਤਾਂ ਦੇ ਮੈਂ ਗਿਆ, ਆਪਣੇ ਨਾਮਧਾਰੀ ਸਾਰੇ ਪ੍ਰਬੰਧਕ ਨਾਲ ਸਨ। ਉੱਥੇ ਜਾ ਕੇ ਮੈਂ ਦੀਵਾਨ ਦੇ ਵਿੱਚ ਉਹਨਾਂ ਨੂੰ ਵਿਸਾਖੀ ਵਾਲੇ ਦਿਨ ਆਖਿਆ, ਉਹਨਾਂ ਦੀਆਂ ਦਾੜੀਆਂ ਕੱਟੀਆਂ ਹੋਈਆਂ ਸਨ ਨੌਜਵਾਨਾਂ ਦੀਆਂ, ਸਿਰ ਵੀ ਮੁੰਨੇ ਹੋਏ ਸਨ ਜਿਹੜੇ ਬੈਠੇ ਹੋਏ ਸਨ ਉੱਥੇ ਗੁਰਦੁਆਰੇ 'ਚ। ਮੈਂ ਉਹਨਾਂ ਨੂੰ ਆਖ ਬੈਠਾ ਵੀ ਸਤਿਗੁਰ ਕਿਰਪਾ ਕਰੇ ਤੇ ਤੁਹਾਡੇ ਆ ਕੇਸ, ਅੱਜ ਆਪਾਂ ਵਿਸਾਖੀ ਮਨਾ ਰਹੇ ਹਾਂ, ਕੇਸ ਦਾੜੀਆਂ ਰੱਖਣੇ ਚਾਹੀਦੇ ਨੇ। ਉਹ ਮੇਰੇ ਵੱਲ ਵੇਖ ਕੇ, ਕਿਉਂ ਮੈਂ ਸਟੇਜ ਤੇ ਇਸੇ ਤਰ੍ਹਾਂ ਉੱਚੇ ਥਾਂ ਬੈਠਾ ਸਾਂ ਜਦੋਂ ਮੈਂ ਕੀਰਤਨ ਕਰ ਰਿਹਾ ਸੀ, ਉਹ ਆਖਣ ਵੀ ਇਹਦੀ ਆਪਣੀ ਤੇ ਹੈ ਨਹੀਂ ਤੇ ਸਾਨੂੰ ਆਖਣ ਡਿਆ ਹੈ ਦਾੜੀ ਤੇ ਕੇਸ ਰੱਖੋ। ਉਹ ਸਾਰੇ ਮੇਰੇ ਵੱਲ ਹੱਸੇ ਵੇਖ ਕੇ। ਜਦੋਂ ਮੇਰੇ ਵੱਲ ਹੱਸੇ ਤੇ ਮੈਂ ਕਿਹਾ, ਇੱਕ ਮੈਨੂੰ ਬੜੀ ਖੁਸ਼ੀ ਹੋਈ ਕਿ ਇਹ ਗੱਲ ਤੁਹਾਂ ਮੇਰੀ ਬੜੀ ਧਿਆਨ ਨਾਲ ਸੁਣੀ ਹੈ ਕਿ ਜਿਹੜਾ ਮੈਂ ਤੁਹਾਨੂੰ ਦਾੜੀ ਕੇਸਾਂ ਵਾਸਤੇ ਆਖਿਆ, ਤੁਸੀਂ ਆਂਦੇ ਹੋਗੇ ਇਹਦੇ ਆਪਣੇ ਹੈ ਨਹੀਂ ਤੇ ਸਾਨੂੰ ਆਖਣ ਡਿਆ ਕੇਸ ਰੱਖੋ। ਉਹ ਮੈਂ ਉਹਨਾਂ ਨੂੰ ਆਖਿਆ, ਮੈਂ ਸਾਧ ਸੰਗਤ ਜੀ, ਮੈਂ ਦਵਾਈਆਂ ਲਾ ਲਾ ਕੇ ਤੇ ਖਾ ਖਾ ਕੇ ਪਤਾ ਨਹੀਂ 4 ਸਾਲ ਹੋ ਗਏ ਨੇ, ਮੇਰੀ ਦਾੜੀ ਆ ਨਹੀਂ ਰਹੀ ਅਜੇ, ਪਰ ਪਤਾ ਨਹੀਂ ਕਦੋਂ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕਰਨੀ ਹੈ, ਉਹ ਮੇਰੀ ਦਾੜੀ ਆਏਗੀ, ਕਦੇ ਉਹ ਦਿਨ ਆਏਗਾ। ਉਹ ਸਾਧ ਸੰਗਤ ਜੀ, ਉਹ ਐਸਾ ਹੀ ਕੁਦਰਤੀ ਕੰਮ ਬਣਿਆ, ਸੱਚੇ ਪਾਤਸ਼ਾਹ ਨੇ ਕਿਰਪਾ ਹੀ ਉੱਥੇ ਕਰ ਦਿੱਤੀ, ਉੱਥੇ ਹੀ ਸ਼ਹਿਰ 'ਚ ਕਿਰਪਾ ਹੋ ਗਈ। ਜਦੋਂ ਮੈਨੂੰ ਦਾੜੀ ਆਈ ਹੈ, ਦਾੜੀ ਆਉਣ ਤੋਂ ਬਾਅਦ ਫੇਰ ਅਸੀਂ ਕੀਰਤਨ ਉੱਥੇ ਕੀਤਾ। ਜਦੋਂ ਕੀਰਤਨ ਕੀਤਾ, ਸੱਚੇ ਪਾਤਸ਼ਾਹ ਜੀ ਇੰਡੀਆ ਆ ਗਏ ਸਨ। ਜਦੋਂ ਇੰਡੀਆ ਆਏ ਨੇ ਨਾ ਸੱਚੇ ਪਾਤਸ਼ਾਹ ਜੀ, ਤਾਂ ਹੁਕਮ ਹੋਇਆ, ਸੱਚੇ ਪਾਤਸ਼ਾਹ ਜੀ ਦਾ ਹੁਕਮ ਹੋਇਆ ਕਿ ਇਹਨੂੰ ਲੈ ਚਲੋ। ਮੈਂ ਆਖਿਆ ਵੀ ਚਲੋ ਠੀਕ ਹੈ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਤੇ ਮੈਨੂੰ ਹੁਣ ਇੰਡੀਆ ਲੈ ਜਾਣ। ਪਰ ਸਤਿਗੁਰੂ ਜੀ ਨੇ ਘਰ ਵਾਲਿਆਂ ਨੂੰ ਕਹਿ ਦਿੱਤਾ, ਇਹਨੂੰ 2 ਮਹੀਨੇ ਨਹੀਂ ਅਜੇ ਆਉਣ ਦੇਣਾ। ਉਹ ਤੇ ਇਸ ਕਰਕੇ ਉਹਨਾਂ ਨੇ ਆਖਿਆ ਸੀ ਕਿ ਇਹਦੀ ਦਾੜ੍ਹੀ ਜਿਹੜੀ ਆ ਹੋਰ ਵੱਡੀ ਵੱਡੀ ਹੋ ਜਾਏ ਥੋੜ੍ਹੀ ਜਿਹੀ, ਇਸ ਕਾਰਨ ਕਰਕੇ ਉਹਨਾਂ ਨੇ ਹੁਕਮ ਕੀਤਾ। ਤੇ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਆਖ ਦਿੱਤਾ ਵੀ ਇਹਨੂੰ 2 ਮਹੀਨੇ ਨਾ ਆਉਣ ਦਿਓ, ਤੇ ਮੈਨੂੰ ਕਹਿ ਦਿੱਤਾ ਵੀ ਤੂੰ ਉਹਨਾਂ ਘਰ ਵਾਲਿਆਂ ਨੂੰ ਪੁੱਛ ਲੈ, ਜੇ ਉਹ ਆਖਣ ਆਪਾਂ ਖੁਸ਼ ਤੇ ਉਹਨਾਂ ਨੂੰ ਕਰਨਾ ਨਾ, ਜੇ ਉਹ ਆਖਣ ਤੇ ਆਪਾਂ ਚਲੇ ਚੱਲਦੇ ਹਾਂ। ਮੈਂ ਕਿਹਾ ਬੜੀ ਸੋਹਣੀ ਗੱਲ ਹੈ ਜੀ। ਮੈਂ ਉਹਨਾਂ ਵੱਲ ਗਿਆ, ਜਾ ਕੇ ਆਖਿਆ, ਸੰਤ ਜੀ ਕਿਰਪਾ ਕਰੋ, ਸੱਚੇ ਪਾਤਸ਼ਾਹ ਜੀ ਹੁਣ ਜਾਣਾ ਹੀ ਹੈ 2 ਦਿਨਾਂ ਨੂੰ, ਤੇ ਮੈਂ ਨਾਲ ਹੀ ਚਲਿਆ ਜਾਵਾਂ, ਤੁਹਾਡੇ 10 11 ਮਹੀਨੇ ਮੈਂ ਹੁਣ ਇੱਥੇ ਸੇਵਾ ਕਰ ਲਈ ਹੈ। ਆਖਣ ਲੱਗੇ ਵੀ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਜ਼ ਕਰ ਲੈ, ਜੇ ਉਹ ਆਖਣਗੇ ਤੇ ਚਲਿਆ ਜਾ, ਸਾਨੂੰ ਤਾਂ ਕੋਈ ਐਸੀ ਗੱਲ ਨਹੀਂ। ਜਦੋਂ ਮੈਂ ਫੇਰ ਸੱਚੇ ਪਾਤਸ਼ਾਹ ਜੀ ਕੋਲ ਗਿਆ, ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਨਾਲੇ ਮੁਸਕਰਾਉਣ ਨਾਲੇ ਹੱਸਣ ਤੇ ਆਖਣ ਵੀ ਗੱਲ ਇਹ ਹੈ ਵੀ ਤੂੰ ਜਿਵੇਂ ਤੂੰ ਮੇਰਾ ਆਖਾ ਮੰਨਣਾ ਨਾ, ਮੰਨ ਕੇ ਆਇਆ ਨਾ, ਤੇ ਜੇ ਆਪਾਂ ਹੁਣ ਇਹਨਾਂ ਨੂੰ ਖੁਸ਼ ਨਾ ਨਾ ਕੀਤਾ ਤੇ ਕੋਈ ਫਾਇਦਾ ਨਹੀਂ, ਤੇ ਆਪਾਂ ਇਹਨਾਂ ਨੂੰ ਖੁਸ਼ ਰੱਖਣਾ, ਇਹ ਜੇ ਆਂਦੇ ਨੇ ਤੇ ਮੇਰੇ ਨਾਲ ਚਲਾ ਜਾ। ਸਾਧ ਸੰਗਤ ਉਹ ਵੀ ਵਿੱਚੇ ਬੈਠੇ, ਉਹ ਵਿੱਚ ਬੈਠੇ। ਜਦੋਂ ਮੈਂ ਅਰਜ਼ ਕੀਤੀ, ਮੈਂ ਉਹਨਾਂ ਨੂੰ ਆਖਿਆ ਸੰਤ ਜੀ ਕਰ ਦਿਓ ਕਿਰਪਾ ਤੇ ਮੈਂ ਸੱਚੇ ਪਾਤਸ਼ਾਹ ਨਾਲ ਚਲਾ ਜਾਵਾਂ। ਆਂਦੇ ਨੇ ਗੱਲ ਇਹ ਹੈ, ਉਹ ਉਹਨਾਂ ਦੇ ਤੇ ਆਪੋ ਵਿੱਚ ਹੋ ਗਈ ਸੀ ਪਹਿਲਾਂ ਹੀ, ਸੱਚੇ ਪਾਤਸ਼ਾਹ ਦਾ ਹੁਕਮ ਸੀ, ਉਹਨਾਂ ਤੋਂ ਹੁਕਮ ਮੰਨਣਾ ਹੀ ਸੀ। ਆਖਣ ਲੱਗੇ ਗੱਲ ਇਹ ਹੈ ਵੀ ਸਾਡਾ ਅਜੇ ਜੀ ਕਰਦਾ ਜੇ ਤੈਨੂੰ 2 ਮਹੀਨੇ ਰੱਖੀਏ ਅਸੀਂ, ਸਾਡੀ ਖੁਸ਼ੀ ਲੈ ਕੇ ਫੇਰ ਜਾਓ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ ਤੇ ਇਹਨੂੰ 2 ਮਹੀਨੇ ਅਜੇ ਰਹਿਣ ਦਿਓ ਇੱਥੇ। ਸੱਚੇ ਪਾਤਸ਼ਾਹ ਜੀ ਅੱਗੇ ਹੀ ਉਹ ਖੁਸ਼, ਉਹਨਾਂ ਨੇ ਅੱਗੇ ਹੀ ਬਚਨ ਉਹ ਕੀਤਾ। ਮੈਨੂੰ ਆਖਣ ਲੱਗੇ ਲੈ ਬਲਦੇਵ ਸਿੰਘ ਹੁਣ ਬਹੁਤੀ ਗੱਲ ਨਾ ਕਰੇ, ਤੂੰ 2 ਮਹੀਨੇ ਰਹਿ ਕੇ ਬਾਅਦ ਵਿੱਚ ਆ ਜੀ। ਚਲੋ ਮੈਂ ਸੱਤ ਬਚਨ ਜੀ। ਮੇਰਾ ਕਹਿਣ ਦਾ ਭਾਵ ਉਹ 2 ਮਹੀਨੇ ਜਿਹੜੇ ਨੇ, ਉਹ ਜਦੋਂ ਮੈਂ ਉੱਥੇ ਰਿਹਾ ਮੇਰੀ ਦਾੜ੍ਹੀ ਥੋੜ੍ਹੀ ਵੱਡੀ ਹੋਈ ਤੇ ਸੱਚੇ ਪਾਤਸ਼ਾਹ ਨੇ ਉਦੋਂ ਹੀ ਹੁਕਮ ਕੀਤਾ ਸੀ, ਮੈਂ ਦਿੱਲੀ ਵੀ ਜਾ ਕੇ ਦੱਸ ਦਿਆਂਗਾ, ਉਹਨੂੰ ਦਾੜ੍ਹੀ ਆਈ ਹੈ ਪਰ ਆਈ ਸਾਰੀ ਚਿੱਟੀ ਹੈ, ਮੈਂ ਉਹਦੇ ਸਹੁਰੇ ਵੀ ਦੱਸ ਦਿਆਂਗਾ, ਉਹਦੇ ਘਰ ਵੀ ਦੱਸ ਦਿਆਂਗਾ। ਸੱਚੇ ਪਾਤਸ਼ਾਹ ਇੰਨੇ ਖੁਸ਼ੀਆਂ ਬਖਸ਼ੀਆਂ, ਉਹ ਮੇਰੀ ਦਾੜ੍ਹੀ ਜਿਹੜੀ ਸੀ ਆਈ। ਇਸੇ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਜਿਹੜੀ ਕਿ ਕਈ ਸਾਲ ਮੈਂ ਤਰਸਦਾ ਸਾਂ। ਉਹ ਸਤਿਗੁਰ ਦਾ ਬਚਨ ਜਿਹੜਾ ਹੈ, ਮੈਂ ਉਹਨਾਂ ਦਾ ਕੋਟਾਨ ਕੋਟ ਧੰਨਵਾਦ ਕਰਾਂ। ਸਾਰੀ ਉਮਰ ਹੀ ਮੈਂ ਉਹਨਾਂ ਦੀ ਯਾਦ ਇਹ ਨਹੀਂ ਭੁਲਾ ਸਕਦਾ ਜਿਹੜੀ ਕਿ ਉਹਨਾਂ ਮੇਰੇ ਤੇ ਬਖਸ਼ਿਸ਼ ਕੀਤੀ ਹੈ। ਸਾਖੀ ਇੱਕ ਹੋਰ ਵੀ ਸੀ, ਪਰ ਹੁਣ ਇਸ ਵੇਲੇ ਜਿਹੜਾ ਸਮਾਂ ਹੈ ਉਹ ਸਿਰਫ ਇਹ ਹੈ, ਉਹ ਜਿਹੜੀ ਉਹ ਮੇਰੀ ਗੁੱਝੀ ਹੈਗੀ ਹੈ, ਉਹ ਵੀ ਹੈ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦੀ, ਜਿਹੜੀ ਆਮ ਲੋਕਾਂ ਨੂੰ ਨਹੀਂ ਪਤਾ ਹੈਗਾ। ਉਹ ਮੈਂ ਫੇਰ ਕਦੇ ਕਿਤੇ ਸਮਾਂ ਬਣਿਆ ਉਹ ਫੇਰ ਮੈਂ ਦੱਸਾਂਗਾ ਤੁਹਾਨੂੰ। ਜੇ ਇਹ ਤੇ ਸਾਹਮਣੇ ਸੀ ਜਿਹੜੀ ਕਿ ਨਜ਼ਰ ਆਉਂਦੀ ਸੀ, ਉਹ ਕਿਸੇ ਨੂੰ ਦੱਸਿਆ ਨਹੀਂ, ਜਿਸ ਕਰਕੇ ਤੇ ਉਹ ਮੈਂ ਫਿਰ ਇਹ ਹੁਣ ਮੈਨੂੰ ਉਹ ਜਾਪਦਾ ਜਿਸ ਤਰ੍ਹਾਂ ਕਿ ਸੱਚੇ ਪਾਤਸ਼ਾਹ ਮੇਰੇ ਤੇ ਬਖਸ਼ਿਸ਼ ਕੀਤੀ ਹੈ, ਉਹ ਸਭਨਾਂ ਤੇ ਹੀ ਕਰਨ ਤੇ ਸਾਰਿਆਂ ਨੂੰ ਖੁਸ਼ੀਆਂ ਬਖਸ਼ਣ ਜਿਸ ਤਰ੍ਹਾਂ ਉਹਨਾਂ ਨੇ ਮੈਨੂੰ ਬਖਸ਼ੀ ਹੈ। ਮੈਂ ਇਹਨਾਂ ਦਾ ਸੱਜਣਾ ਦਾ ਤੇ ਆਪਣੇ ਹਰਪਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਇਹ ਸਾਖੀ ਜਿਹੜੀ।